ਸਿੱਖ ਦੁਨੀਆ 'ਚ ਅਸੀਂ ਜਿੱਥੇ ਵੀ ਦੇਖੀਏ, ਇਹ ਮਾਈਨੋਰਿਟੀ ਹੈ, ਘੱਟ ਗਈ। ਔਰ ਜਦੋਂ ਤੁਸੀਂ ਮਾਈਨੋਰਿਟੀ 'ਚ ਹੁੰਦੇ ਹੋ ਤਾਂ ਤੁਹਾਡੇ ਬਹੁਤ ਸਾਰੇ ਚੈਲੰਜ ਹੁੰਦੇ ਨੇ, ਬਹੁਤ ਸਾਰੇ ਤੁਹਾਡੇ ਮਸਲੇ ਹੁੰਦੇ ਨੇ। ਜਿਸ ਮੁਲਕ 'ਚ ਤੁਸੀਂ ਰਹਿੰਦੇ ਹੋ, ਉਸ ਮੁਲਕ ਦੀ ਹਕੂਮਤ ਤੁਹਾਨੂੰ ਮਾਨ ਸਨਮਾਨ, ਇੱਜ਼ਤ ਦਿੰਦੀ ਹੈ, ਤੁਹਾਡੀਆਂ ਜਿਹੜੀਆਂ ਚੈਲੰਜਸ ਨੇ, ਇਸ਼ੂਜ਼ ਨੇ, ਉਹਨਾਂ ਨੂੰ ਐਡਰੈਸ ਕਰਨ ਵਾਸਤੇ ਡਿਟਰਮਿਨਡ ਹੈ, ਲੁੱਕ ਆਫਟਰ ਕਰਦੀ ਹੈ। ਪਾਕਿਸਤਾਨ ਦੇ ਵਿੱਚ ਜਦੋਂ ਵੀ ਸਿੱਖਾਂ ਨੇ ਆਪਣਾ ਇੱਕ ਮੁੱਦਾ ਪੇਸ਼ ਕੀਤਾ ਹੈ, ਪਾਕਿਸਤਾਨ ਦੀ ਸਰਕਾਰ, ਭਾਵੇਂ ਉਹ ਸਰਕਾਰ ਕੋਈ ਹੋਵੇ, ਦੇਖੋ ਮੇਰਾ ਤਾਲੁਕ ਪਾਕਿਸਤਾਨ ਮੁਸਲਿਮ ਲੀਗ ਨਵਾਜ਼ ਸ਼ਰੀਫ ਦੇ ਨਾਲ ਹੈ, ਮੇਰੀ ਨਵਾਜ਼ ਸ਼ਰੀਫ ਸਾਹਿਬ ਦੀ ਪਾਰਟੀ ਨਾਲ ਤਾਲੁਕ ਹੈ, ਬੜਾ ਮਾਨ ਸਨਮਾਨ ਦਿੰਦੀ ਮੇਰੀ ਪਾਰਟੀ, ਹਮੇਸ਼ਾ ਮੈਨੂੰ ਲੁੱਕ ਆਫਟਰ ਕਰਦੀ ਹੈ। ਤੁਹਾਡੇ ਸਾਹਮਣੇ ਕਰਤਾਰਪੁਰ ਸਾਹਿਬ ਦਾ ਖੁੱਲ੍ਹਣਾ ਕੋਈ ਛੋਟੀ ਗੱਲ ਨਹੀਂ ਕਿ ਸਾਢੇ ਅੱਠ ਸੌ ਏਕੜ ਇਸ ਟਾਈਮ ਦੁਨੀਆ ਦੇ ਵਿੱਚ ਕੋਈ ਵੀ ਇਬਾਦਤਗਾਹ ਇਸ ਟਾਈਮ ਇਸ, ਇਸ ਇੰਨੀ ਵੱਡੀ ਇਬਾਦਤਗਾਹ ਨਹੀਂ ਹੈ। ਸਾਢੇ ਅੱਠ ਸੌ ਏਕੜ ਦੇ ਵਿੱਚ ਕਰਤਾਰਪੁਰ ਸਾਹਿਬ ਦਾ ਪੂਰਾ ਕੋਰੀਡੋਰ ਜਿਹੜਾ ਹੈ, ਪੂਰਾ ਗੁਰੂ ਘਰ ਸਾਢੇ ਅੱਠ ਸੌ ਏਕੜ ਤੋਂ ਦੁਨੀਆ ਦੇ ਵਿੱਚ ਸਾਰੇ ਧਰਮਾਂ ਦੀਆਂ ਅਸੀਂ ਮਜ਼ਹਬੀ ਇਬਾਦਤਗਾਹਾਂ ਦੇਖ ਲਈਏ ਤੇ ਸਭ ਤੋਂ ਵੱਡੀ ਇਬਾਦਤਗਾਹ ਸਿੱਖ ਧਰਮ ਦੀ ਹੈ ਔਰ ਪਾਕਿਸਤਾਨ ਤੋਂ।
ਹੂੰ
ਤੋ ਇਹ ਮੁਸਲਮਾਨ ਤੇ ਸਿੱਖ ਦਾ ਆਪਸ ਭਾਈਚਾਰਾ ਹੈ ਔਰ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਇਸ ਭਾਈਚਾਰੇ ਨੂੰ, ਜਿਹੜਾ ਮੁਸਲਿਮ ਸਿੱਖ ਭਾਈਚਾਰਾ ਹੈ, ਇਸ ਭਾਈਚਾਰੇ ਨੂੰ ਹੋਰ ਬੜ੍ਹੋਤੀ ਦੇ। ਅਸੀਂ ਆਪਣੇ ਆਉਣੇ ਵਾਲੀ ਅਗਲੀ ਪੀੜ੍ਹੀ ਨੂੰ ਫੋਕਸ ਕਰ ਰਹੇ ਹਾਂ ਕਿ ਦੋਨੋਂ ਧਾਰਮਿਕ ਵਿੱਦਿਆ ਔਰ ਕਨਵੈਨਸ਼ਨਲ ਵਿੱਦਿਆ ਉਹਦੇ ਨਾਲ ਜੋੜੀਏ, ਤਾਂ ਕਿ ਸਾਡੀ ਜਿਹੜੀ ਸਿੱਖ ਕੌਮ ਹੈ ਉਹ ਜਿੱਥੇ ਆਪਣੇ ਸਿੱਖ ਕੌਮ ਦਾ ਨਾਂ ਉੱਚਾ ਕਰੇ, ਉੱਥੇ ਪਾਕਿਸਤਾਨ ਦੀ ਇਸ ਧਰਤੀ ਦਾ, ਜਿਹੜੀ ਬਾਬੇ ਨਾਨਕ ਦੀ ਧਰਤੀ ਹੈ, ਉਸ ਦਾ ਵੀ ਨਾਂ ਉੱਚਾ ਕਰੇ, ਉਸ ਦੀ ਵੀ ਸੇਵਾ ਕਰੇ। ਔਰ ਜਦੋਂ ਵਾਘੇ ਰਾਹੀਂ ਪਾਕਿਸਤਾਨ ਸੰਗਤ ਆਉਂਦੀ ਹੈ ਜਾਂ ਪਾਕਿਸਤਾਨ ਦੇ ਕਿਸੇ ਵੀ ਏਅਰਪੋਰਟ ਰਾਹੀਂ ਸੰਗਤ ਪਾਕਿਸਤਾਨ ਆਉਂਦੀ ਹੈ, ਤਾਂ ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੀ ਆਵਾਮ ਉਹਨਾਂ ਨੂੰ ਹਮੇਸ਼ਾ ਜੀ ਆਇਆਂ ਨੂੰ ਆਖਣ ਵਾਸਤੇ, ਉਹਨਾਂ ਨੂੰ ਆਪਣੇ ਸਿਰ ਤੇ ਬਿਠਾਣੇ ਵਾਸਤੇ ਪਾਕਿਸਤਾਨ ਦੇ ਲੋਕ ਜਿਹੜੇ ਨੇ ਉਹ ਹਮੇਸ਼ਾ ਤਿਆਰ ਹੁੰਦੇ ਨੇ।
ਮਹਾਰਾਜਾ ਰਣਜੀਤ ਸਿੰਘ ਦੀਆਂ ਜਿਹੜੀਆਂ ਬੁੱਤ ਸੀਗੇ ਉਹਨੂੰ ਤੋੜਨ ਦੀਆਂ, ਗੁਰਦੁਆਰਾ ਦੇ ਗਲਿਆਰੇ ਦੇ ਵਿੱਚ ਬੇਅਦਬੀ ਦੀਆਂ, ਅਜਿਹੇ ਸ਼ਰਾਰਤੀ ਅਨਸਰ ਦੁਨੀਆ ਦੇ ਹਰ ਮੁਲਕ ਦੇ ਵਿੱਚ, ਖਿੱਤੇ ਕਿੱਤੇ ਦੇ ਵਿੱਚ ਸਾਨੂੰ ਮਿਲ ਜਾਂਦੇ ਆ। ਉਹਨਾਂ ਤੋਂ ਵੀ ਸੁਚੇਤ ਰਹਿਣ ਦੀ ਜ਼ਰੂਰਤ ਹੈ। ਦੂਸਰਾ ਇਹ ਗੱਲ ਕਿ ਦੋਹਾਂ ਮੁਲਕਾਂ ਦੇ ਸਿਆਸੀ ਨਿਜ਼ਾਮ ਦੇ ਵਿੱਚ ਉਸਾਰੂ, ਮਜ਼ਬੂਤ, ਸੁਖਾਵੇਂ ਮਾਹੌਲ ਤੇ ਰਿਸ਼ਤੇ ਬਣਾਉਣ ਦੀ ਵੀ ਬੜੀ ਸਖਤ ਜ਼ਰੂਰਤ ਹੈ।
ਤੋ ਜਿਹੜੇ ਤੁਸੀਂ ਇਸ਼ੂ ਦੱਸ ਰਹੇ ਹੋ, ਇਹ ਡਿਪਲੋਮੈਟਿਕਲੀ ਮੈਂ ਵੀ ਸਮਝ ਸਮਝਦਾ ਕਿ ਇਹਨਾਂ ਨੂੰ ਡਿਪਲੋਮੈਟਿਕਲੀ ਬੈਠ ਕੇ ਹੱਲ ਕਰਨ ਦੀ ਲੋੜ ਹੈ। ਦੋਵਾਂ ਮੁਲਕਾਂ ਦੇ ਫੋਰਨ ਆਫਿਸਰਸ ਨੂੰ ਬੈਠ ਕੇ ਇੱਕ ਸੀਰੀਅਸ ਔਰ ਸਿੰਸੀਅਰ ਐਫਰਟ ਕਰਨ ਦੀ ਲੋੜ ਹੈ। ਦੇਖੋ, ਪਾਕਿਸਤਾਨ ਇੱਕ ਸੋਵਰਨ ਕੰਟਰੀ ਹੈ, ਪਾਕਿਸਤਾਨ ਦਾ ਆਪਣਾ ਕਨਸਟੀਟਿਊਸ਼ਨ ਹੈ ਔਰ ਪਾਕਿਸਤਾਨ ਦੀ ਆਵਾਮ ਜਿਹੜੀ ਉਹ ਮੁਹੱਬਤ ਵੰਡਣ ਵਾਲੀ ਆਵਾਮ ਹੈ।
ਹੂੰ
ਤੋ ਅਸੀਂ ਅਗਰ ਵਾਕਈ ਇਸ ਖਿੱਤੇ 'ਚ ਤਰੱਕੀ ਚਾਹੁੰਦੇ ਹਾਂ, ਫਿਰ ਪਾਕਿਸਤਾਨ ਦੀ ਹੋਂਦ ਨੂੰ ਐਕਸੈਪਟ ਕਰਨਾ ਚਾਹੀਦਾ ਹੈ। ਪਾਕਿਸਤਾਨ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਕ ਸੈਪਰੇਟ ਕੰਟਰੀ ਹੈ, ਪਾਕਿਸਤਾਨ ਦਾ ਇੱਕ ਆਪਣਾ ਆਈਨ ਹੈ, ਪਾਕਿਸਤਾਨ ਦੇ ਆਪਣੇ ਆਵਾਮ ਚਾਹੁੰਦੀ ਹੈ ਕਿ ਸਾਡੇ ਮੁਲਕ ਦੇ ਝੰਡੇ ਨੂੰ ਵੀ ਇੱਜ਼ਤ ਦਿੱਤੀ ਜਾਏ। ਤੇ ਇਸ ਵਾਸਤੇ ਜ਼ਰੂਰੀ ਹੈ ਕਿ ਜਦ ਤੁਸੀਂ ਗੁਆਂਢੀ ਦੇਸ਼ਾਂ ਨਾਲ ਆਪਣੇ ਹਾਲਾਤ ਬਿਹਤਰ ਕਰੋਗੇ ਤੇ ਸਰਟਨਲੀ ਨਾ ਸਿਰਫ ਤੁਹਾਡੇ ਮੁਲਕ 'ਚ ਤਰੱਕੀ ਆਏਗੀ, ਇਸ ਪੂਰੇ ਇਲਾਕੇ 'ਚ, ਪੂਰੇ ਜਿਹੜਾ ਕਿਸੇ ਦੌਰ ਸਬ ਕੰਟੀਨੈਂਟ ਸਬ ਕੰਟੀਨੈਂਟ ਤਰੱਕੀ ਆਏਗੀ।
ਮੈਂ ਇਸਲਾਮਾਬਾਦ ਦੇ ਵਿੱਚ ਮੇਰਾ ਸਿਰਫ ਇੱਕ ਪਰਿਵਾਰ ਹੈ, ਬਾਕੀ ਇਸਲਾਮਾਬਾਦ ਵਿੱਚ ਤੁਹਾਨੂੰ ਸਿੱਖ ਕੋਈ ਨਜ਼ਰ ਨਹੀਂ ਆਏਗਾ ਕੋਈ ਪਰਿਵਾਰ, ਲੇਕਿਨ ਜਿੱਥੇ ਜਾਂਦੇ ਹਾਂ ਲੋਕ ਬੜੀ ਇੱਜ਼ਤ ਦੇ ਨਾਲ, ਮਾਣ ਦੇ ਨਾਲ ਮਿਲਦੇ ਨੇ। ਤੇ ਪਾਕਿਸਤਾਨ ਦੇ ਤੁਸੀਂ ਜਿਸ ਵੀ ਇਲਾਕੇ 'ਚ ਦੇਖੋ, ਲੋਕ ਇੱਜ਼ਤ ਕਰਦੇ ਨੇ। ਤੇ ਜਿਹੜਾ ਤੁਹਾਡਾ ਸਵਾਲ ਹੈ, ਇਸ ਵਕਤ ਫਿਰ ਸਵਾਲ ਬਣਦਾ ਹੈ ਕਿ ਅਗਰ ਇੰਡੀਆ ਦੇ ਵਿੱਚ ਇਹ ਸਿੱਖ ਜਿਹੜਾ ਇਸ ਟਾਈਮ ਉਹ ਉਹਦਾ ਵੋਟ ਘੱਟ ਰਿਹਾ ਹੈ, ਤਾਂ ਉੱਥੇ ਦੀ ਸਿੱਖ ਲੀਡਰਸ਼ਿਪ ਨੂੰ ਦੇਖਣ ਦੀ ਲੋੜ ਹੈ ਔਰ ਸਿੱਖ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman, ਮੈਂ ਨਵਜੋਤ ਸਿੰਘ ਧਾਲੀਵਾਲ। ਜਦੋਂ ਇਸ ਧਰਤ ਦੀ ਤਕਸੀਮ ਹੋਈ, ਦੋ ਇਲਾਕੇ ਹੋਂਦ ਦੇ ਵਿੱਚ ਆਏ, ਇੱਕ ਹਿੰਦੁਸਤਾਨ ਤੇ ਦੂਸਰਾ ਪਾਕਿਸਤਾਨ। ਸੋ ਇੱਥੋਂ ਲੋਕਾਂ ਨੂੰ ਹਿਜਰਤ ਕਰਨੀ ਪਈ, ਪ੍ਰਵਾਸ ਕਰਨਾ ਪਿਆ। ਮੁਸਲਮਾਨਾਂ ਨੂੰ ਉਹਨਾਂ ਦੀ ਧਰਤੀ ਪਾਕਿਸਤਾਨ ਦੇ ਦਿੱਤੀ ਗਈ ਤੇ ਉੱਧਰ ਰਹਿੰਦੇ ਸਿੱਖਾਂ ਨੂੰ ਹਿੰਦੁਸਤਾਨ ਵਾਲੇ ਪਾਸੇ ਆਉਣਾ ਪਿਆ। ਤਾਂ ਉਸ ਸਭ ਦੇ ਦਰਮਿਆਨ ਅਸੀਂ ਸਭ ਇਸ ਗੱਲ ਤੋਂ ਵਾਕਿਫ ਹਾਂ, ਜਾਣੂ ਹਾਂ ਕਿ ਬਹੁਤ ਕਤਲੋ ਗਾਰਤ ਵੀ ਹੋਈ, ਪਰ ਕੁਝ ਲੋਕ ਅਜਿਹੇ ਵੀ ਸਨ ਜਿਨ੍ਹਾਂ ਨੇ ਆਪਣੀ ਧਰਤ ਛੱਡਣ ਦਾ ਫੈਸਲਾ ਨਹੀਂ ਲਿਆ। ਬਹੁਤ ਸਾਰੇ ਮੁਸਲਮਾਨ ਵੀਰ ਭਰਾ ਉਹ ਲੋਕ ਇੱਥੇ ਵੀ ਰਹਿ ਗਏ, ਭਾਰਤ 'ਚ ਵੀ ਰਹੇ, ਤੇ ਕੁਝ ਲੋਕ ਜਿਹੜੇ ਆ ਸਿੱਖ ਉਹ ਪਾਕਿਸਤਾਨ ਦੇ ਵਿੱਚ ਵੀ ਰਹੇ। ਮੈਜੋਰਿਟੀ ਜਿਹੜਾ ਸੂਬਾ ਸਿੱਖਾਂ ਦਾ ਉਹ ਭਾਰਤ ਅੰਦਰ ਪੰਜਾਬ ਹੈ, ਪਰ ਹੁਣ ਪੂਰੀ ਦੁਨੀਆ ਦੇ ਵਿੱਚ ਹੈ। ਕੈਨੇਡਾ ਹੋਵੇ, ਪਾਕਿਸਤਾਨ ਹੋਵੇ, ਇੰਡੀਆ ਹੋਵੇ, ਇੰਗਲੈਂਡ ਹੋਵੇ, ਰਸ਼ੀਆ, ਯੂਕਰੇਨ, ਕਈ ਜਗ੍ਹਾ ਤੇ ਉੱਤੇ ਸਿੱਖ ਜਿਹੜੇ ਆ ਇੰਗਲੈਂਡ, ਅਮਰੀਕਾ ਦੇ ਵਿੱਚ ਵਸਦੇ ਆ ਔਰ ਜਿਹੜਾ ਉਹਨਾਂ ਦਾ ਪਸਾਰ ਵੀ ਦਿਨੋਂ ਦਿਨ ਵੱਧ ਰਿਹਾ। ਜਿੱਥੇ ਜਿੱਥੇ ਵੀ ਸਿੱਖ ਨੇ ਉੱਥੇ ਉੱਥੇ ਗੁਰਦੁਆਰਿਆਂ ਦੀ ਸਾਂਭ ਸੰਭਾਲ ਔਰ ਹੋਰ ਮਸਲੇ ਮਸਾਇਲ ਨੂੰ ਹੱਲ ਕਰਨ ਲਈ ਪ੍ਰਬੰਧਕ ਕਮੇਟੀਆਂ ਵੀ ਹੋਂਦ ਦੇ ਵਿੱਚ ਆਈਆਂ। ਸਿਰਮੌਰ ਸੰਸਥਾ ਐਸਜੀਪੀਸੀ ਹੈ। ਪਾਕਿਸਤਾਨ ਦੇ ਵਿੱਚ PSGPC ਹੈ, ਯਾਨੀ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਉਹਦੇ ਨਵੇਂ ਪ੍ਰਧਾਨ ਬਣੇ ਆ ਰਮੇਸ਼ ਸਿੰਘ ਅਰੋੜਾ, ਸਾਡੇ ਨਾਲ ਜੁੜੇ ਆ, ਉਹਨਾਂ ਦਾ ਸਵਾਗਤ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਰਮੇਸ਼ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, thank you very much, ਧੰਨਵਾਦ ਜੀ।
ਰਮੇਸ਼ ਜੀ, ਜਿਸ ਤਰੀਕੇ ਮੈਂ ਸ਼ੁਰੂਆਤ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਉਸ ਵੰਡ ਨੇ, ਉਸ ਤਕਸੀਮ ਨੇ ਬਹੁਤ ਦਰਦ ਦਿੱਤਾ, ਪਰ ਬਹੁਤ ਸਾਰੇ ਲੋਕ ਅਜਿਹੇ ਵੀ ਸੀ ਜਿਵੇਂ ਜਿਨ੍ਹਾਂ ਚੋਂ ਤੁਸੀਂ ਵੀ ਇੱਕ ਹੋ, ਜਿਨ੍ਹਾਂ ਨੇ ਉਸ ਧਰਤ ਨੂੰ ਨਾ ਛੱਡਣ ਦਾ ਫੈਸਲਾ ਲਿਆ, ਉੱਥੇ ਹੀ ਰਹੇ। ਜਿਵੇਂ ਇਸ ਖਿੱਤੇ ਦੇ ਵਿੱਚ ਮੁਸਲਮਾਨ ਤੇ ਪਾਕਿਸਤਾਨ ਦੇ ਖਿੱਤੇ ਦੇ ਵਿੱਚ ਸਿੱਖ ਵੀ ਅੱਜ ਵਸਦੇ ਆ। ਪਰ ਦੋਵੇਂ ਪਾਸੇ ਜ਼ਾਹਿਰਾ ਤੌਰ ਤੇ ਮੈਂ ਇਹ ਸਵਾਲ ਹੀ ਨਹੀਂ ਪੁੱਛੂੰਗਾ ਕਿ ਚੁਣੌਤੀਆਂ ਹੋਣਗੀਆਂ, ਹੈ ਹੀ ਨੇ, ਇਹ ਇਹ ਤੋਂ ਕੋਈ ਗੱਲ ਲੁਕੀ ਛਿਪੀ ਨਹੀਂ ਹੈ। ਸੋ ਉਹ ਜਿਹੜੀ ਗੁਰਦੁਆਰਿਆਂ ਦੀ ਹੁਣ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਤੁਹਾਡੇ ਕੋਲ ਆਈ ਹੈ, ਤਾਂ ਕਿਸ ਤਰੀਕੇ ਦੇ ਨਾਲ, ਤੌਰ ਤਰੀਕੇ ਦੇ ਨਾਲ ਤੁਸੀਂ ਜਿਹੜਾ ਹੈ ਆਪਣੀ ਅਗਵਾਈ ਦੇ ਵਿੱਚ ਅੱਗੇ ਸਰਕਾਰ ਨਾਲ ਤਾਲਮੇਲ ਬਿਠਾ ਕੇ ਇਸ ਕੰਮ ਕਾਰ ਨੂੰ ਸ਼ੁਰੂ ਕਰੋਗੇ, ਅੱਗੇ ਤੋਰੋਗੇ?
ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੇ ਚੈਨਲ ਦੇ ਰਾਹੀਂ ਜਿਹੜਾ ਦਰਸ਼ਕ ਤੁਹਾਡੇ ਭਾਰਤ ਵਿੱਚ ਬੈਠੇ ਨੇ ਔਰ ਦੁਨੀਆ ਭਰ 'ਚ ਇਸ ਟਾਈਮ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਦਾਸ ਨੂੰ ਕੱਲ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਸ ਮੈਂਬਰਾਂ ਨੇ ਇਲੈਕਸ਼ਨ ਦੇ ਰਾਹੀਂ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਦੀ ਜ਼ਿੰਮੇਵਾਰੀ ਦਿੱਤੀ ਔਰ ਮੈਂ ਜਿਹੜੀ ਇਹ ਸੇਵਾ ਮਿਲੀ ਹੈ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਅਰਦਾਸ ਕਰਦਾ ਕਿ ਗੁਰੂ ਨਾਨਕ ਪਾਤਸ਼ਾਹ ਮਰਿਆਦਾ ਅਨੁਸਾਰ ਇਸ ਸੇਵਾ ਨੂੰ ਨਿਭਾਉਣ ਦੀ ਬਲ ਬੁੱਧੀ ਬਖਸ਼ੇ ਔਰ ਮੈਂ ਆਪਣੀ ਸਿੱਖ ਕੌਮ ਦੀਆਂ ਤਵੱਕੁਆਤ ਤੇ ਪੂਰਾ ਉਤਰ ਸਕਾਂ। ਤੁਸੀਂ ਗੱਲ ਕਰ ਰਹੇ ਹੋ, ਦੇਖੋ ਭਾਈ ਸਾਹਿਬ ਜੀ, ਇਸ ਤੋਂ ਪਹਿਲੇ ਵੀ ਇੱਕ ਵਾਰੀ ਦਾਸ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸਕੱਤਰ ਰਿਹਾ, ਉਸ ਤੋਂ ਬਾਅਦ ਇੱਕ ਵਾਰੀ ਮੈਂਬਰਸ਼ਿਪ ਵੀ ਰਹੀ ਔਰ ਪਿਛਲੇ ਦੋ ਦਫਾ ਪੰਜਾਬ ਅਸੈਂਬਲੀ ਦਾ ਮੈਂਬਰ ਪੰਜਾਬ ਅਸੈਂਬਲੀ ਰਿਹਾ ਔਰ ਗੁਰੂ ਨਾਨਕ ਪਾਤਸ਼ਾਹ ਦੀ ਦੁਬਾਰਾ ਬਖਸ਼ਿਸ਼ ਹੋਈ, ਤੀਸਰੀ ਵਾਰੀ ਹੈਟ੍ਰਿਕ ਹੋਈ ਔਰ ਦਸ ਦਿਨ ਪਹਿਲੇ ਦੁਬਾਰਾ ਫਿਰ ਮੈਂ ਐਮ ਪੀ ਏ ਪੰਜਾਬ ਦਾ ਹਲਫ ਚੁੱਕਿਆ। ਹੁਣ ਗੱਲ ਇਸ ਤਰ੍ਹਾਂ ਕਿ ਜੀ ਜਿਹੜੀ ਕੱਲ ਸੇਵਾ ਮਿਲੀ ਹੈ, ਮੈਂ ਸਮਝਦਾ ਕਿ ਇਸ ਵਕਤ ਲੋੜ ਹੈ ਕਿ ਜਿਹੜੇ ਪਾਕਿਸਤਾਨ ਦੇ ਵਿੱਚ ਸਿੱਖ ਭਾਈਚਾਰਾ ਹੈ ਜਾਂ ਦੁਨੀਆ ਭਰ ਦਾ ਸਿੱਖ ਭਾਈਚਾਰਾ ਹੈ, ਉਸ ਸਿੱਖ ਭਾਈਚਾਰੇ ਨੂੰ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਖ ਹੈਰੀਟੇਜ ਮੌਜੂਦ ਹੈ, ਸਿੱਖ ਕਲਚਰ ਮੌਜੂਦ ਹੈ, ਉਸ ਕਲਚਰ ਦੇ ਨਾਲ ਜੋੜਿਆ ਜਾਏ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਗਰ ਆਪਾਂ ਗੱਲ ਕਰੀਏ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਦਾ ਮੁੱਢਲਾ ਸਥਾਨ ਹੈ, ਸਿੱਖਾਂ ਦੀ ਸ਼ੁਰੂਆਤ ਪਾਕਿਸਤਾਨ ਦੇ ਵਿੱਚ ਹੈ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਅਵਤਾਰ ਧਾਰਿਆ ਉਹ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਜਨਮ ਸਥਾਨ ਤੇ ਨਨਕਾਣਾ ਸਾਹਿਬ ਹੈ। ਗੁਰੂ ਨਾਨਕ ਪਾਤਸ਼ਾਹ ਦਾ ਜੋਤੀ ਜੋਤ ਸਥਾਨ ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਹੈ। ਗੁਰੂ ਰਾਮਦਾਸ ਜੀ ਮਹਾਰਾਜ ਦਾ ਪ੍ਰਕਾਸ਼ ਸਥਾਨ ਲਾਹੌਰ ਵਿੱਚ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਸਥਾਨ ਡੇਰਾ ਸਾਹਿਬ ਲਾਹੌਰ ਹੈ। ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ ਇਸ ਧਰਤੀ ਤੇ ਸਬ ਕੰਟੀਨੈਂਟ ਵਿੱਚ ਚਾਲੀ ਸਾਲ ਰਾਜ ਕੀਤਾ ਤੇ ਆਪਣਾ ਸਿੱਕਾ ਜਮਾਇਆ, ਉਹਨਾਂ ਦਾ ਜਨਮ ਜਿਹੜਾ ਗੁਜਰਾਂਵਾਲੇ ਸ਼ਹਿਰ ਪਾਕਿਸਤਾਨ 'ਚ ਹੋਇਆ, ਉਹਨਾਂ ਦੀ ਸਮਾਧੀ ਜਿਹੜੀ ਹੈ ਲਾਹੌਰ ਡੇਰਾ ਸਾਹਿਬ ਦੇ ਵਿੱਚ ਹੈ। ਤੇ ਇਸ ਵਾਸਤੇ ਪਾਕਿਸਤਾਨ ਦੇ ਵਿੱਚ ਸਿੱਖਾਂ ਦਾ ਬੜਾ ਇੱਕ ਕਲਚਰ ਮੌਜੂਦ ਹੈ, ਹੈਰੀਟੇਜ ਮੌਜੂਦ ਹੈ। ਹੁਣ ਜਿਹੜੀ ਕੱਲ ਮਿਲੀ ਹੈ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਮਿਲੀ ਹੈ, ਮੁੱਖ ਸੇਵਾਦਾਰ, ਕੋਸ਼ਿਸ਼ ਇਹੀ ਕਰਾਂਗੇ ਕਿ ਜਿਹੜਾ ਡਾਇਸਪੋਰਾ ਬੈਠਾ ਹੈ ਉਸ ਡਾਇਸਪੋਰਾ ਨੂੰ ਜ਼ਿਆਦਾ ਤੋਂ ਜ਼ਿਆਦਾ ਪਾਕਿਸਤਾਨ 'ਚ ਲਿਆਂਦਾ ਜਾਏ। ਜਿਹੜੀਆਂ ਸਾਡੀਆਂ ਭਾਰਤ ਵਿੱਚ ਸਿੱਖ ਸੰਗਤਾਂ ਬੈਠੀਆਂ ਨੇ ਉਹਨਾਂ ਨੂੰ ਵਾਘੇ ਦੇ ਰਾਹੀਂ ਪਾਕਿਸਤਾਨ ਦੇ ਵਿੱਚ ਉਹਨਾਂ ਦੇ ਜਿਹੜੇ ਸਥਾਨ ਤੋਂ ਉੱਥੇ ਲਿਆਂਦਾ ਜਾਏ, ਤਾਂ ਕਿ ਜਿਹੜੀ ਸਿੱਖੀ ਦੀ ਆਪਸ ਦੀ ਸਾਂਝ ਹੈ ਔਰ ਜਿਹੜਾ ਹਮੇਸ਼ਾ ਮੈਂ ਗੱਲ ਕਰਦਾ ਕਿ ਪਾਕਿਸਤਾਨ ਦਾ ਤੇ ਸਿੱਖ ਦਾ ਰਿਸ਼ਤਾ ਨਹੁੰ ਤੇ ਮਾਸ ਦਾ ਰਿਸ਼ਤਾ ਹੈ, ਇਸ ਰਿਸ਼ਤੇ ਦੇ ਵਿੱਚ ਅਸੀਂ ਦੂਰੀ ਇਸ ਤਰ੍ਹਾਂ ਨਹੀਂ ਆ ਸਕਦੇ ਜਾਂ ਪਾਣ ਪੈਣੀ ਦੇਣੀ ਚਾਹੀਦੀ, ਕਿਉਂਕਿ ਅਗਰ ਸਿੱਖ ਨੂੰ ਅਸੀਂ ਪਾਕਿਸਤਾਨ ਤੋਂ ਦੂਰ ਕਰਦੇ ਹਾਂ ਇਹਦਾ ਮਤਲਬ ਅਸੀਂ ਸਿੱਖ ਨੂੰ ਆਪਣੇ ਵਿਰਸੇ ਤੋਂ ਦੂਰ ਕਰਦੇ ਹਾਂ। ਤੇ ਇਸ ਵਾਸਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰਾਂ, ਪ੍ਰਧਾਨ, ਇਸ ਵਕਤ ਸਾਡਾ ਜਿਹੜਾ ਬੁਨਿਆਦੀ ਤੌਰ ਤੇ ਵਨ ਲਾਈਨ ਏਜੰਡਾ, ਜਿਹੜਾ ਪਹਿਲਾ ਏਜੰਡਾ ਹੈ ਕਿ ਸਿੱਖ ਨੂੰ ਪਾਕਿਸਤਾਨ ਦੇ ਸਥਾਨਾਂ ਤੇ ਲੈ ਕੇ ਆਉਣਾ। ਉਸ ਤੋਂ ਬਾਅਦ ਤੁਸੀਂ ਦੇਖਿਆ ਕਿ ਪਾਕਿਸਤਾਨ ਦੇ ਬਾਰੇ ਬੜੀ ਇੱਕ ਲੈ ਲੈ ਹੁੰਦੀ ਹੈ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਵਸਣ ਵਾਲੇ ਘੱਟ ਗਿਣਤੀਆਂ ਨੇ, ਮਾਈਨੋਰਟੀਜ਼, ਉਹਨਾਂ ਨੂੰ ਅਧਿਕਾਰ ਨਹੀਂ। ਲੇਕਿਨ ਕੱਲ੍ਹ ਤੁਸੀਂ ਦੇਖਿਆ ਕਿ ਇੱਥੇ ਨੌ ਸਿੰਘਾਂ ਨੇ, ਉਹਨਾਂ ਨੇ ਇਸ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਬਣੇ, ਤੇ ਸਾਡੀ ਦਸਵੀਂ ਇੱਕ ਸਾਡੀ ਬੇਟੀ, ਸਾਡੀ ਬੱਚੀ ਬੀਬੀ SatwantKaur, ਜਿਹੜੀ ਇਸ ਟਾਈਮ ਪੀ ਐਚ ਡੀ ਸਕਾਲਰ ਹੈ, ਲਾਹੌਰ ਦੇ ਇੱਕ ਬਹੁਤ ਵੱਡੇ ਪ੍ਰੈਸਟੀਜੀਅਸ ਇੰਸਟੀਟਿਊਸ਼ਨ ਕਨੇਡ ਕਾਲਜ ਦੀ ਉਹ ਇਸ ਟਾਈਮ ਲੈਕਚਰਰ ਨੇ, ਤੇ ਉਸ ਸਾਡੀ ਬੇਟੀ ਨੇ ਵੀ ਕੱਲ੍ਹ ਉਹਨਾਂ ਨੂੰ ਜਨਰਲ ਸਕੱਤਰ ਨਾਮਜ਼ਦ ਕੀਤਾ ਔਰ ਇੱਕ ਬਹੁਤ ਸੋਹਣਾ ਮੈਸੇਜ ਹੈ।
ਹੂੰ ਹੂੰ
ਕੱਲ੍ਹ ਦੇ ਮੈਨੂੰ ਜਿੱਥੇ ਮੁਬਾਰਕਬਾਦਾਂ ਮਿਲੀਆਂ, ਸਾਨੂੰ ਸਭ ਤੋਂ ਜ਼ਿਆਦਾ ਮੁਬਾਰਕਬਾਦ ਮਿਲੀ।
ਇਹ ਇਤਿਹਾਸ ਦੇ ਵਿੱਚ ਪਹਿਲੀ ਦਫਾ ਹੋਇਆ
ਇਹ ਜੀ ਇਤਿਹਾਸ ਵਿੱਚ ਜਿਸ ਤਰ੍ਹਾਂ ਸੂਬਾ ਪੰਜਾਬ ਦੀ ਸਾਡੀ ਜਿਹੜੀ ਚੀਫ ਮਿਨਿਸਟਰ ਪੰਜਾਬ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਇਤਿਹਾਸ ਪਹਿਲੀ ਦਫਾ ਆਇਆ ਕਿ ਉਹ ਸਾਡੇ ਚੀਫ ਮਿਨਿਸਟਰ ਪੰਜਾਬ ਬਣੇ, ਇਸੇ ਤਰੀਕੇ ਨਾਲ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਵਿੱਚ ਪਹਿਲੀ ਦਫਾ ਹੋਇਆ ਕਿ ਜਨਰਲ ਸਕੱਤਰ ਔਰ ਮੈਂਬਰਸ਼ਿਪ ਕਿਸੇ ਦਫਾ ਕਿਸੇ ਬੀਬੀ ਨੂੰ ਪਹਿਲੀ ਵਾਰੀ ਮਿਲੀ ਔਰ ਇੱਕ ਸ਼ੁਰੂਆਤ ਹੈ।
ਮਰ ਜੀ ਹੂੰ ਹੂੰ
ਤੁਸੀਂ ਦੇਖੋਗੇ ਕਿ ਇਹ ਸ਼ੁਰੂਆਤ ਅੱਗੇ ਵੱਧਦੀ ਵੱਧਦੀ ਇਸ ਕਮੇਟੀ ਦੇ ਵਿੱਚ ਹੋਰ ਸਾਡੀਆਂ ਬੇਟੀਆਂ, ਹੋਰ ਸਾਡੀਆਂ ਭੈਣਾਂ, ਬੀਬੀਆਂ ਆਉਣਗੀਆਂ ਔਰ ਆਪਣੀਆਂ ਸੇਵਾ ਨਿਭਾਉਣਗੀਆਂ, ਤਾਂ ਜੋ ਦੁਨੀਆ ਭਰ ਦੇ ਵਿੱਚ ਅਸੀਂ ਪਾਕਿਸਤਾਨ ਦਾ ਇੱਕ ਜਿਹੜਾ ਪੋਜ਼ਿਟਿਵ ਇਮੇਜ ਹੈ, ਜਿਹੜਾ ਪਾਕਿਸਤਾਨ ਲੋਕ ਪਿਆਰ ਕਰਦੇ ਨੇ, ਸਿੱਖਾਂ ਨੂੰ ਪਿਆਰ ਕਰਦੇ ਨੇ, ਸਿੱਖ ਨੂੰ ਬੜਾ ਮਾਣ ਸਨਮਾਨ ਦਿੰਦੇ ਨੇ, ਤੇ ਇਸ ਰਾਹੀਂ ਅਸੀਂ ਉਹ ਵੀ ਕਰਾਂਗੇ।
ਹੂੰ
ਔਰ ਦੂਸਰਾ ਜਿਹੜਾ ਇੱਥੇ ਬੈਠੀ ਸਿੱਖ ਬੱਚੀ ਹੈ ਸਾਡੀ, ਉਹ ਆਉਣ ਵਾਲੀ ਸੰਗਤਾਂ ਦੇ ਦਾ welcome ਵੀ ਕਰੇਗੀ ਔਰ ਉਹਨਾਂ ਨੂੰ ਮਾਣ ਸਨਮਾਨ ਵੀ ਦੇਗੀ।
ਹੂੰ ਹੂੰ ਨਾਨਕ ਨਾਮ ਲੇਵਾ ਸੰਗਤ ਨੇ ਨਾਨਕ ਦੀ ਬਾਣੀ ਤੇ ਅਮਲ ਕਰਨਾ ਲੱਗਦਾ ਸ਼ੁਰੂ ਵੀ ਕਰ ਦਿੱਤਾ ਹੈ, ਕਿਉਂਕਿ ਜਿਵੇਂ ਬਾਣੀ ਦੇ ਵਿੱਚ ਆਉਂਦਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਵੀ ਮੰਦਾ ਸਿਰਫ ਬੋਲਣਾ ਹੀ ਨਹੀਂ, ਮਤਲਬ ਇਗਨੋਰੈਂਸ ਵੀ ਉਸੇ ਚੋਂ ਨਿਕਲੀ ਹੋਈ ਭਾਵਨਾ ਹੁੰਦੀ ਹੈ। ਜੇਕਰ ਤੁਸੀਂ ਉਹਨਾਂ ਨੂੰ ਨੇੜੇ ਲੈ ਕੇ ਆਉਂਦੇ ਹੋ ਤੇ ਉਸ ਬਰਾਬਰ ਦੀ ਭੂਮਿਕਾ ਦੇ ਵਿੱਚ ਲਿਆਉਂਦੇ ਹੋ, ਉਹ ਵੀ ਇੱਕ ਬਹੁਤ ਵੱਡੀ ਗੱਲ ਹੈ। ਖੈਰ, ਦੂਸਰੀ ਗੱਲ ਹੁਣ ਦਰਪੇਸ਼ ਚੁਣੌਤੀਆਂ ਦੀ, ਕੌਮ ਦੇ ਉਹ ਮਸਲੇ ਮਸਾਇਲ ਦੀ, ਸਿੱਖ ਦੁਨੀਆ ਦੇ ਵਿੱਚ ਕਿਤੇ ਵੀ ਵਸੇ ਹੋਏ ਆ, ਉਹ ਲਗਭਗ ਘੱਟ ਲਗਭਗ ਹੀ ਸਾਰੇ ਹੀ ਘੱਟ ਗਿਣਤੀ ਦੇ ਵਿੱਚ ਨੇ। ਹਰ ਕਿਸੇ ਵੀ ਮੁਲਕ ਦੇ ਵਿੱਚ ਉਹ ਕਿਸੇ ਵੀ ਖਿੱਤੇ 'ਚ ਨੇ, ਉਹ ਘੱਟ ਗਿਣਤੀ 'ਚ ਨੇ। ਮਿਨੋਰਿਟੀ ਦਾ ਇਸ਼ੂ ਥਰੂ ਆਊਟ ਵਰਲਡ ਲਗਾਤਾਰ ਲੰਮੇ ਸਮੇਂ ਤੋਂ ਚੱਲਦਾ ਹੀ ਆ ਰਿਹਾ ਹੈ। ਪਾਕਿਸਤਾਨ ਦੇ ਵਿੱਚ ਸਿੱਖਾਂ ਦੇ ਕੀ ਮਸਲੇ ਹੈ, ਜਿਹੜੀ ਉਹਨਾਂ ਨੂੰ ਚੁਣੌਤੀਆਂ ਨੇ ਦਰਪੇਸ਼ ਨੇ, ਜਿਨ੍ਹਾਂ ਦੇ ਹੱਲ ਲਈ ਤੁਸੀਂ ਹੁਣ ਯਤਨਸ਼ੀਲ ਹੋਵੋਗੇ?
ਭਾਈ ਸਾਹਿਬ ਦੇਖੋ, ਮੈਂ ਤੁਹਾਡੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤੀ ਹਾਂ ਕਿ ਸਿੱਖ ਦੁਨੀਆ 'ਚ ਅਸੀਂ ਜਿੱਥੇ ਵੀ ਦੇਖੀਏ ਇਹ ਮਾਈਨੋਰਿਟੀ ਹੈ, ਘੱਟ ਗਿਣਤੀ, ਔਰ ਜਦੋਂ ਤੁਸੀਂ ਮਾਈਨੋਰਿਟੀ 'ਚ ਹੁੰਦੇ ਹੋ ਤਾਂ ਤੁਹਾਡੇ ਬਹੁਤ ਸਾਰੇ ਚੈਲੰਜ ਹੁੰਦੇ ਨੇ, ਬਹੁਤ ਸਾਰੇ ਤੁਹਾਡੇ ਮਸਲੇ ਹੁੰਦੇ ਨੇ।
ਹੂੰ
ਲੇਕਿਨ ਸਵਾਲ ਇਹ ਪੈਦਾ ਹੁੰਦਾ ਹੈ, ਅਗਰ ਤੁਹਾਡੇ ਚੈਲੰਜਸ ਹੈ ਤੇ ਕੀ ਜਿਸ ਮੁਲਕ 'ਚ ਤੁਸੀਂ ਰਹਿੰਦੇ ਹੋ ਉਸ ਮੁਲਕ ਦੀ ਹਕੂਮਤ ਤੁਹਾਨੂੰ ਮਾਣ ਸਨਮਾਨ ਇੱਜ਼ਤ ਦਿੰਦੀ ਹੈ, ਤੁਹਾਡੀਆਂ ਜਿਹੜੀਆਂ ਚੈਲੰਜਸ ਨੇ, ਇਸ਼ੂਜ਼ ਨੇ, ਉਹਨਾਂ ਨੂੰ ਐਡਰੈਸ ਕਰਨ ਵਾਸਤੇ ਡਿਟਰਮਿਨਡ ਹੈ, ਲੁੱਕ ਆਫਟਰ ਕਰਦੀ ਹੈ?
ਹੂੰ
ਮੈਂ ਅਗਰ ਪਾਕਿਸਤਾਨ ਦੀ ਗੱਲ ਕਰਾਂ, ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਤੀਸਰੀ ਵਾਰੀ ਮੈਂਬਰ ਪੰਜਾਬ ਅਸੈਂਬਲੀ ਪਾਕਿਸਤਾਨ 'ਚ ਬਣਿਆ।
ਔਰ ਮੈਂ ਬੜੇ ਦਾਅਵੇ ਨਾਲ ਕਹਿੰਦਾ, ਔਰ ਮੈਂ ਇਹ on the basis of some facts, ਇਹ ਨਹੀਂ ਕਿ ਜਸਟ ਲਫਾਜ਼ੀ ਕਰ ਰਿਹਾ ਜਾਂ ਮੈਂ ਇੱਕ ਸਿਰਫ ਆਪਣੇ ਮੁਲਕ ਨੂੰ ਪ੍ਰੋਟੈਕਟ ਕਰ ਰਿਹਾ। ਪਾਕਿਸਤਾਨ ਦੇ ਵਿੱਚ ਜਦੋਂ ਵੀ ਸਿੱਖਾਂ ਨੇ ਆਪਣਾ ਇੱਕ ਮੁੱਦਾ ਪੇਸ਼ ਕੀਤਾ ਹੈ, ਪਾਕਿਸਤਾਨ ਦੀ ਸਰਕਾਰ, ਭਾਵੇਂ ਉਹ ਸਰਕਾਰ ਕੋਈ ਹੋਵੇ, ਦੇਖੋ ਮੇਰਾ ਤਾਲੁਕ ਪਾਕਿਸਤਾਨ ਮੁਸਲਿਮ ਲੀਗ ਨਵਾਜ਼ ਸ਼ਰੀਫ ਦੇ ਨਾਲ ਹੈ, ਮੇਰੀ ਨਵਾਜ਼ ਸ਼ਰੀਫ ਸਾਹਿਬ ਦੀ ਪਾਰਟੀ ਨਾਲ ਤਾਲੁਕ ਹੈ, ਬੜਾ ਮਾਨ ਸਨਮਾਨ ਦਿੰਦੀ ਮੇਰੀ ਪਾਰਟੀ, ਹਮੇਸ਼ਾ ਮੈਨੂੰ ਲੁੱਕ ਆਫਟਰ ਕਰਦੀ ਹੈ। ਬਟ ਹਕੂਮਤ ਕੋਈ ਵੀ ਹੋਵੇ ਪਾਕਿਸਤਾਨ ਦੇ ਵਿੱਚ, ਹਮੇਸ਼ਾ ਉਹਨਾਂ ਨੇ ਸਿੱਖਾਂ ਦੇ ਅਧਿਕਾਰਾਂ ਨੂੰ ਫਸਟ ਪ੍ਰਾਇੋਰਟੀ ਦਿੱਤੀ ਔਰ ਸਿੱਖਾਂ ਨੂੰ ਉਹਨਾਂ ਦੇ ਜਾਇਜ਼ ਹਕੂਕ ਜਿਹੜੇ ਬਣਦੇ ਨੇ ਦਿੱਤੇ ਨੇ। ਤੁਹਾਡੇ ਸਾਹਮਣੇ ਕਰਤਾਰਪੁਰ ਸਾਹਿਬ ਦਾ ਖੁੱਲ੍ਹਣਾ ਕੋਈ ਛੋਟੀ ਗੱਲ ਨਹੀਂ ਕਿ ਸਾਢੇ ਅੱਠ ਸੌ ਏਕੜ ਇਸ ਟਾਈਮ ਦੁਨੀਆ ਦੇ ਵਿੱਚ ਕੋਈ ਵੀ ਇਬਾਦਤਗਾਹ ਇਸ ਟਾਈਮ ਇਸ ਇੰਨੀ ਵੱਡੀ ਇਬਾਦਤਗਾਹ ਨਹੀਂ ਹੈ। ਸਾਢੇ ਅੱਠ ਸੌ ਏਕੜ ਦੇ ਵਿੱਚ ਕਰਤਾਰਪੁਰ ਸਾਹਿਬ ਦਾ ਪੂਰਾ ਕੋਰੀਡੋਰ ਜਿਹੜਾ ਹੈ, ਪੂਰਾ ਗੁਰੂ ਘਰ ਸਾਢੇ ਅੱਠ ਸੌ ਏਕੜ ਤੋਂ ਦੁਨੀਆ ਦੇ ਵਿੱਚ ਸਾਰੇ ਧਰਮਾਂ ਦੀਆਂ ਅਸੀਂ ਮਜ਼ਹਬੀ ਇਬਾਦਤਗਾਹਾਂ ਦੇਖ ਲਈਏ ਤੇ ਸਭ ਤੋਂ ਵੱਡੀ ਇਬਾਦਤਗਾਹ ਸਿੱਖ ਧਰਮ ਦੀ ਹੈ ਔਰ ਪਾਕਿਸਤਾਨ 'ਚ ਮੌਜੂਦ ਹੈ।
ਹੂੰ ਇਹਦੇ ਨਾਲ ਹੀ ਤੁਸੀਂ ਅਗਲੀ ਗੱਲ ਜ਼ਰੂਰ ਸ਼ੁਰੂ ਕਰਿਓ ਕਿ ਸ਼ਾਇਦ ਦੁਨੀਆ ਦੇ ਵਿੱਚ ਵੀ ਕੋਈ ਅਜਿਹੀ ਕਿਸੇ ਮਤਲਬ ਆਪਣੇ ਉਸ ਜਿਹੜਾ ਇਸ਼ਟ ਹੈ, ਜਿਹੜਾ ਉਹਨਾਂ ਦਾ ਗੁਰੂ ਹੈ, ਉਸ ਦੇ ਨਾਂ ਇੰਨੀ ਪ੍ਰਾਪਰਟੀ ਨਹੀਂ ਹੋਊਗੀ ਜਿੰਨੀ ਬਾਬੇ ਨਾਨਕ ਦੇ ਨਾਮ ਪਾਕਿਸਤਾਨ ਦੇ ਵਿੱਚ ਹੈ।
ਤੋ ਸਿੱਖ ਮੈਰਿਜ ਐਕਟ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ
ਉਹਦਾ ਵੀ ਇੱਕ ਵਾਰੀ ਜ਼ਿਕਰ ਜ਼ਰੂਰ ਕਰਿਓ।
ਜੀ ਮੈਂ ਬਿਲਕੁਲ, ਇਸ ਟਾਈਮ ਤਕਰੀਬਨ ਜੀ ਕੋਈ ਇੱਕ ਲੱਖ ਤੇ ਕੋਈ ਵੀਹ ਹਜ਼ਾਰ ਏਕੜ ਦੇ ਕੋਲ ਕੋਲ ਜਿਹੜੀ ਪ੍ਰਾਪਰਟੀ ਹੈ, ਉਹ ਇਸ ਟਾਈਮ ਗੁਰੂ ਨਾਨਕ ਪਾਤਸ਼ਾਹ ਦੇ ਮੁਖ਼ਤਲਿਫ ਗੁਰੂ ਘਰਾਂ ਦੀ ਇਵੈਕੂਈ ਟਰਸਟ ਪ੍ਰਾਪਰਟੀ ਬੋਰਡ ਉਸ ਨੂੰ ਲੁੱਕ ਆਫਟਰ ਕਰ ਰਿਹਾ ਹੈ। ਔਰ ਵੇਖੋ ਨਾ, ਇੱਕ ਮੁਸਲਮਾਨ ਸੰਤ ਨੇ, ਮੈਂ ਤੁਹਾਨੂੰ ਸੰਤ ਹੀ ਕਹਾਂਗਾ, ਜਿਨ੍ਹਾਂ ਨੇ ਸਭ ਤੋਂ ਪਹਿਲੇ ਗੁਰੂ ਨਾਨਕ ਪਾਤਸ਼ਾਹ ਨੂੰ ਪਛਾਣਿਆ, ਉਹ ਮੁਸਲਮਾਨ ਸਨ। ਔਰ ਉਹ ਮੁਸਲਮਾਨ ਭਾਈ ਸਾਹਿਬ ਨੇ, ਰਾਏ ਬੁਲਾਰ ਜੀ ਭੱਟੀ ਨੇ, ਜਿਹਦੀ ਜਿਨ੍ਹਾਂ ਕੋਲ ਪੰਦਰਾਂ ਸੌ ਮੁਰੱਬਾ ਜ਼ਮੀਨ ਸੀ, ਉਹਨਾਂ ਨੇ ਸਾਢੇ ਸੱਤ ਸੌ ਮੁਰੱਬਾ ਜ਼ਮੀਨ ਗੁਰੂ ਨਾਨਕ ਪਾਤਸ਼ਾਹ ਦੇ ਨਾਵੇਂ ਲਾ ਦਿੱਤੀ।
ਹੂੰ
ਤੋ ਇਹ ਮੁਸਲਮਾਨ ਤੇ ਸਿੱਖ ਦਾ ਆਪਸ ਭਾਈਚਾਰਾ ਹੈ ਔਰ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਇਸ ਭਾਈਚਾਰੇ ਨੂੰ, ਜਿਹੜਾ ਮੁਸਲਮ ਸਿੱਖ ਭਾਈਚਾਰਾ ਹੈ, ਇਸ ਭਾਈਚਾਰੇ ਨੂੰ ਹੋਰ ਬੜ੍ਹੋਤੀ ਦੇ। ਔਰ ਮੈਂ ਹਮੇਸ਼ਾ ਇਹਦੀ ਗੱਲ ਕੀਤੀ ਕਿ ਸਿੱਖ ਤੇ ਮੁਸਲਮਾਨ ਦੀ ਜਿਹੜੀ ਆਪਸ ਦੋਸਤੀ ਹੈ, ਇਹ ਭਾਈ ਸਾਹਿਬ ਜੀ ਤੁਸੀਂ ਮੈਂ ਜਾਂ ਕਿਸੇ ਹੋਰ ਨੇ ਨਹੀਂ ਸ਼ੁਰੂ ਕੀਤੀ, ਇਹ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਦੀ ਚੱਲਦੀ ਆ ਰਹੀ। ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਪਹਿਲੇ ਜਿਨ੍ਹਾਂ ਨੇ ਪਛਾਣਿਆ, ਉਹਨਾਂ ਦਾ ਧਰਮ ਜਿਹੜਾ ਸੀ ਮੁਸਲਮਾਨ ਧਰਮ ਨਾਲ ਤਾਲੁਕ ਰੱਖਦੇ ਸਨ। ਤੇ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੇ ਹਰ ਉਦਾਸੀ ਦੇ ਨਾਲ ਰਹੇ, ਭਾਈ ਮਰਦਾਨਾ ਜੀ ਵੀ ਮੁਸਲਮਾਨ ਧਰਮ ਨਾਲ ਤਾਲੁਕ ਰੱਖਦੇ ਸਨ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਸੀਂ ਜਿਸ ਸਮੇਂ ਹਯਾਤੀ ਦੇਖਦੇ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਯਾਤੀ ਵੀ ਸਾਨੂੰ ਮੁਸਲਮਾਨ ਭਾਈ ਰਾਏ ਕੱਲਾ ਜੀ ਨਜ਼ਰ ਆਉਂਦੇ ਨੇ, ਪੀਰ ਬੁੱਧੂ ਸ਼ਾਹ ਜੀ ਨਜ਼ਰ ਆਉਂਦੇ ਨੇ, ਜਿਨ੍ਹਾਂ ਨੇ ਉਸ ਤੋਂ ਸਭ ਤੋਂ ਪਹਿਲੇ ਗੁਰੂ ਸਾਹਿਬ ਦਾ ਸਾਥ ਦਿੱਤਾ। ਤਾਂ ਸਾਨੂੰ ਦੇਖਣ ਦੀ ਲੋੜ ਹੈ ਕਿ ਪਾਕਿਸਤਾਨ ਦੇ ਵਿੱਚ ਜੋ ਆਪਾਂ ਗੁਰਧਾਮਾਂ ਦੀ ਗੱਲ ਕਰਦੇ ਹਾਂ ਤੇ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਪ੍ਰੋਟੈਕਟਡ ਨੇ। ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਕਿ ਪਾਕਿਸਤਾਨ ਦੇ ਵਿੱਚ ਜਿੱਥੇ ਸਰਕਾਰ ਮੁਸਲਮਾਨ ਸਰਕਾਰ ਹੋਵੇ ਜਾਂ ਜਿਹੜੀ ਵੀ ਸਪੋਰਟ ਕਰਦੀ ਹੈ, ਸਭ ਤੋਂ ਜ਼ਿਆਦਾ ਪਾਕਿਸਤਾਨ ਦੀ ਆਵਾਮ ਹੈ ਜਿਹੜੀ ਸਿੱਖਾਂ ਨੂੰ ਇੱਜ਼ਤ ਦਿੰਦੀ ਹੈ, ਜਿਹੜੀ ਸਿੱਖਾਂ ਨੂੰ ਮਾਨ ਸਨਮਾਨ ਦਿੰਦੀ ਹੈ। ਤੋ ਕੱਲ੍ਹ ਜਿਹੜਾ ਅਸੀਂ ਦਸ ਮੈਂਬਰਾਂ ਨੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਆਪਸ ਬੈਠ ਕੇ ਰੋਡ ਮੈਪ ਵੀ ਦਿੱਤਾ ਹੈ। ਉਸ ਰੋਡ ਮੈਪ ਦੇ ਵਿੱਚ ਸਾਡਾ ਇਹ ਹੈ ਕਿ ਅਸੀਂ ਡਾਇਸਪੋਰਾ ਨੂੰ ਜ਼ਿਆਦਾ ਤੋਂ ਜ਼ਿਆਦਾ ਇੰਟਰੈਕਟ ਕਰਾਂਗੇ। ਜਿਹੜੀ ਸਾਡੀ ਭਾਰਤ ਤੋਂ ਸੰਗਤ ਆਈ, ਭਾਰਤ ਦੀ ਆਉਣ ਵਾਲੀ ਸੰਗਤ ਨੂੰ ਅਸੀਂ ਇੱਥੇ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀਆਂ ਲੁੱਕ ਆਫਟਰ ਕਰਾਂਗੇ। ਉਹਨਾਂ ਦੇ ਰਹਿਣ ਦਾ, ਉਹਨਾਂ ਦੀ ਸਿਕਿਉਰਿਟੀ ਦਾ, ਉਹਨਾਂ ਦੇ ਲੰਗਰ ਦਾ ਪੂਰਾ ਇੰਤਜ਼ਾਮ ਇੱਥੇ ਬਕਾਇਦਾ ਤੌਰ ਤੇ ਫੂਲ ਪ੍ਰੂਫ ਹੋਏਗਾ। ਉਸ ਦੇ ਨਾਲ ਨਾਲ ਮੈਂ ਜਿਸ ਤਰ੍ਹਾਂ ਤੁਹਾਡਾ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਸਾਡੀ ਪਹਿਲੀ ਬੇਟੀ ਆਈ ਹੈ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਆਪਣੇ ਆਉਣੇ ਵਾਲੀ ਅਗਲੀ ਪੀੜ੍ਹੀ ਨੂੰ ਫੋਕਸ ਕਰ ਰਹੇ ਹਾਂ ਕਿ ਦੋਨੋਂ ਧਾਰਮਿਕ ਵਿੱਦਿਆ ਔਰ ਕਨਵੈਨਸ਼ਨਲ ਵਿੱਦਿਆ ਉਹਦੇ ਨਾਲ ਜੋੜੀਏ, ਤਾਂ ਕਿ ਸਾਡੀ ਜਿਹੜੀ ਸਿੱਖ ਕੌਮ ਹੈ, ਉਹ ਜਿੱਥੇ ਆਪਣੇ ਸਿੱਖ ਕੌਮ ਦਾ ਨਾਂ ਉੱਚਾ ਕਰੇ, ਉੱਥੇ ਪਾਕਿਸਤਾਨ ਦੀ ਧਰਤੀ ਦਾ, ਜਿਹੜੀ ਬਾਬੇ ਨਾਨਕ ਦੀ ਧਰਤੀ ਹੈ, ਉਸ ਦਾ ਵੀ ਨਾਂ ਉੱਚਾ ਕਰੇ, ਉਸ ਦੀ ਵੀ ਸੇਵਾ ਕਰੇ। ਇਸ ਦੇ ਨਾਲ ਨਾਲ ਮੈਂ ਬੇਨਤੀ ਕਰਾਂਗਾ, ਪਾਕਿਸਤਾਨ ਨੇ ਜਿਹੜਾ ਗੁਰਦੁਆਰਾ ਕਰਤਾਰਪੁਰ ਸਾਹਿਬ ਵਾਸਤੇ ਕੋਰੀਡੋਰ ਬਣਾਇਆ ਹੈ, ਕਰਤਾਰਪੁਰ ਕੋਰੀਡੋਰ, ਉਹਦੇ ਬਣਾਉਣ ਦਾ ਮਕਸਦ ਇਹ ਸੀ ਕਿ ਦੁਨੀਆ ਦੀਆਂ ਸੰਗਤਾਂ ਨੂੰ, ਖਾਸ ਕਰ ਭਾਰਤ ਦੀ ਸੰਗਤ ਨੂੰ ਐਕਸੈਸ ਦਈਏ ਕਿ ਉਹ ਜਦੋਂ ਚਾਰ ਕਿਲੋਮੀਟਰ ਦੂਰ ਖੜੇ ਹੋ ਕੇ ਅਰਦਾਸ ਕਰਦੇ ਸਨ, ਉਹ ਆਣ ਮੱਥਾ ਟੇਕਣ। ਸੋ ਇਹ ਚਾਰ ਕਿਲੋਮੀਟਰ ਦਾ ਜਿਹੜਾ ਇਹ ਪਿਆਰ ਦਾ ਲਾਂਘਾ, ਇਹ ਮੁਹੱਬਤ ਦਾ ਲਾਂਘਾ, ਇਹ ਉਹ ਬਾਬੇ ਨਾਨਕ ਦੇ ਦੱਸੇ ਹੋਏ ਜਿਹੜੇ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣੇ ਦਾ ਲਾਂਘਾ। ਸੋ ਸਾਨੂੰ ਇਸ ਲਾਂਘੇ ਤੇ ਆ ਕੇ ਸਿੱਖ ਮੱਥਾ ਨਤਮਸਤਕ ਹੁੰਦਾ ਹੈ, ਮੱਥਾ ਟੇਕਦਾ ਹੈ। ਸੋ ਅਸੀਂ ਪੰਜ ਹਜ਼ਾਰ ਵਾਸਤੇ ਅਰੇਂਜਮੈਂਟ ਕੀਤਾ ਹੈ, ਸੰਗਤਾਂ ਦੇ ਘੱਟ ਆਉਂਦੀਆਂ, ਸੋ ਇਸ ਨੂੰ ਵੀ ਦੇਖਣ ਦੀ ਲੋੜ ਹੈ। ਔਰ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਇਹੀ ਕਰਾਂਗੇ, ਜਿਹੜੀ ਦੁਨੀਆ ਭਰ ਦੇ, ਖਾਸ ਕਰ ਭਾਰਤ ਦੀ ਸੰਗਤ ਹੈ, ਕਿ ਉਹ ਸੰਗਤ ਜਿਹੜੀ ਹੈ ਉਹ ਪਾਕਿਸਤਾਨ ਵੱਧ ਤੋਂ ਵੱਧ ਆਵੇ ਔਰ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੇ। ਔਰ ਜਦੋਂ ਵਾਘੇ ਰਾਹੀਂ ਪਾਕਿਸਤਾਨ ਸੰਗਤ ਆਉਂਦੀ ਹੈ ਜਾਂ ਪਾਕਿਸਤਾਨ ਦੇ ਕਿਸੇ ਵੀ ਏਅਰਪੋਰਟ ਰਾਹੀਂ ਸੰਗਤ ਪਾਕਿਸਤਾਨ ਆਉਂਦੀ ਹੈ, ਤਾਂ ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੀ ਆਵਾਮ ਉਹਨਾਂ ਨੂੰ ਹਮੇਸ਼ਾ ਜੀ ਆਇਆਂ ਨੂੰ ਆਖਣ ਵਾਸਤੇ, ਉਹਨਾਂ ਨੂੰ ਆਪਣੇ ਸਿਰ ਤੇ ਬਿਠਾਣੇ ਵਾਸਤੇ ਪਾਕਿਸਤਾਨ ਦੇ ਲੋਕ ਜਿਹੜੇ ਨੇ ਉਹ ਹਮੇਸ਼ਾ ਤਿਆਰ ਹੁੰਦੇ ਸੀ।
ਹੂੰ ਇੱਕ ਇਹਦੇ ਵਿੱਚ ਗੱਲ ਹੋਰ, ਪਿਛਲੇ ਸਮੇਂ ਦੇ ਵਿੱਚ ਜਿਹੋ ਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਦੀਆਂ ਜਿਹੜੀਆਂ ਬੁੱਤ ਸੀਗੇ ਉਹਨੂੰ ਤੋੜਨ ਦੀਆਂ, ਗੁਰਦੁਆਰਾ ਦੇ ਗਲਿਆਰੇ ਦੇ ਵਿੱਚ ਬੇਅਦਬੀ ਦੀਆਂ, ਅਜਿਹੇ ਸ਼ਰਾਰਤੀ ਅਨਸਰ ਦੁਨੀਆ ਦੇ ਹਰ ਮੁਲਕ ਦੇ ਵਿੱਚ, ਖਿੱਤੇ ਕਿੱਤੇ ਦੇ ਵਿੱਚ ਸਾਨੂੰ ਮਿਲ ਜਾਂਦੇ ਆ, ਉਹਨਾਂ ਤੋਂ ਵੀ ਸੁਚੇਤ ਰਹਿਣ ਦੀ ਜ਼ਰੂਰਤ ਹੈ। ਦੂਸਰਾ ਇਹ ਗੱਲ ਕਿ ਦੋਹਾਂ ਮੁਲਕਾਂ ਦੇ ਸਿਆਸੀ ਨਿਜ਼ਾਮ ਦੇ ਵਿੱਚ ਉਸਾਰੂ, ਮਜ਼ਬੂਤ, ਸੁਖਾਵੇਂ ਮਾਹੌਲ ਤੇ ਰਿਸ਼ਤੇ ਬਣਾਉਣ ਦੀ ਵੀ ਬੜੀ ਸਖਤ ਜ਼ਰੂਰਤ ਹੈ।
ਬਿਲਕੁਲ ਜੀ, ਵੇਖੋ, ਅਸੀਂ ਜੋ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਿਆ, ਉਦੋਂ ਤੁਸੀਂ ਵੇਖਿਆ ਕਿ ਜੋ ਵੀ ਲਾਂਘਾ, ਸਾਡੀ ਉਸ ਵਕਤ ਸਰਕਾਰ ਦੀ ਇੰਟੈਂਸ਼ਨ ਬੜੀ ਕਲੀਅਰ ਸੀ ਔਰ ਅਸੀਂ ਚਾਹੁੰਦੇ ਹੀ ਸਾਂ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ ਹੈ ਤੇ ਇਸ ਲਾਂਘੇ ਨੂੰ ਹਮੇਸ਼ਾ ਖੁੱਲ੍ਹੇ ਰਹਿਣਾ ਚਾਹੀਦਾ ਹੈ।
ਹੂੰ
ਔਰ ਜਦੋਂ ਲਾਂਘਾ ਖੁੱਲ੍ਹਿਆ, ਉਸ ਵਕਤ ਭਾਰਤ ਦੀ ਫੋਰਨ ਮਿਨਿਸਟਰੀ ਵੱਲੋਂ ਕੁਝ ਚੀਜ਼ਾਂ ਆਈਆਂ ਕਿ ਇਹ ਕਰੋਗੇ ਤੇ ਫਿਰ ਅਸੀਂ ਲਾਂਘਾ ਖੋਲ੍ਹਾਂਗੇ, ਕੰਡੀਸ਼ਨਸ ਆਈਆਂ। ਲੇਕਿਨ ਮੈਂ ਐਪਰੀਸ਼ੀਏਟ ਕਰਦਾ ਉਸ ਵਕਤ ਦੇ ਸਾਰੇ ਅਧਿਕਾਰੀਆਂ ਨੂੰ, ਉਹਨਾਂ ਨੇ ਹਰ ਉਸ ਸ਼ਰਤ ਨੂੰ ਮੰਨਿਆ ਔਰ ਮਕਸਦ, ਸਾਡੀ ਇੰਟੈਂਸ਼ਨ ਬੜੀ ਕਲੀਅਰ ਸੀ ਕਿ ਅਸੀਂ ਲਾਂਘਾ ਖੋਲ੍ਹ ਕੇ ਸੰਗਤਾਂ ਨੂੰ ਚੰਦ ਤੱਕ ਕਰਵਾਉਣਾ।
ਹੂੰ
ਤੋ ਜਿਹੜੇ ਤੁਸੀਂ ਇਸ਼ੂ ਦੱਸ ਰਹੇ ਹੋ, ਇਹ ਡਿਪਲੋਮੈਟਿਕਲੀ ਮੈਂ ਵੀ ਸਮਝ ਸਮਝਦਾ ਕਿ ਇਹਨਾਂ ਨੂੰ ਡਿਪਲੋਮੈਟਿਕਲੀ ਬੈਠ ਕੇ ਹੱਲ ਕਰਨ ਦੀ ਲੋੜ ਹੈ। ਦੋਵਾਂ ਮੁਲਕਾਂ ਦੇ ਫੋਰਨ ਆਫਿਸਰਸ ਨੂੰ ਬੈਠ ਕੇ ਇੱਕ ਸੀਰੀਅਸ ਔਰ ਸਿੰਸੀਅਰ ਐਫਰਟ ਕਰਨ ਦੀ ਲੋੜ ਹੈ। ਦੇਖੋ, ਪਾਕਿਸਤਾਨ ਇੱਕ ਸੋਵਰਨ ਕੰਟਰੀ ਹੈ, ਪਾਕਿਸਤਾਨ ਦਾ ਆਪਣਾ ਕਨਸਟੀਟਿਊਸ਼ਨ ਹੈ ਔਰ ਪਾਕਿਸਤਾਨ ਦੀ ਆਵਾਮ ਜਿਹੜੀ ਉਹ ਮੁਹੱਬਤ ਵੰਡਣ ਵਾਲੀ ਆਵਾਮ ਹੈ।
ਹੂੰ
ਪਾਕਿਸਤਾਨ ਦੇ ਵਿੱਚ ਜਦੋਂ ਵੀ ਸਿੱਖ ਆਉਂਦੇ ਨੇ ਤੇ ਸਿੱਖ ਜਦੋਂ ਪਾਕਿਸਤਾਨ ਦੀ ਆਵਾਮ ਨੂੰ ਮਿਲਦੇ ਨੇ, ਪਾਕਿਸਤਾਨ ਦੇ ਲੋਕਾਂ ਨੂੰ ਮਿਲਦੇ, ਤੇ ਵਾਪਸ ਜਾਣ ਲੱਗੇ ਕਹਿਣ ਤੇ ਮਜਬੂਰ ਹੁੰਦੇ ਨੇ ਕਿ ਪਾਕਿਸਤਾਨ ਦੀ ਆਵਾਮ ਨੇ ਸਾਨੂੰ ਬੜਾ ਪਿਆਰ ਦਿੱਤਾ, ਮਾਣ ਦਿੱਤਾ। ਤੋ ਇਹ ਇਸ ਵਕਤ ਪੀਪਲ ਟੂ ਪੀਪਲ ਜਦੋਂ ਤੱਕ ਕੰਟੈਕਟ ਨਹੀਂ ਹੋਏਗਾ, ਲੋਕ ਆਣਗੇ ਨਹੀਂ। ਇੰਡੀਆ ਨੂੰ ਵੀ ਦੇਖਣ ਦੀ ਲੋੜ ਹੈ ਕਿ ਆਪਣਾ ਵੀਜ਼ਾ ਪਾਲਿਸੀ ਨੂੰ ਨਰਮ ਕਰੇ, ਕਿਉਂਕਿ ਬਹੁਤ ਸਾਰੇ ਸਾਡੇ ਮੁਸਲਮਾਨ ਭਰਾ ਇਸ ਟਾਈਮ ਕਹਿੰਦੇ ਨੇ ਅਸੀਂ ਅਜਮੇਰ ਸ਼ਰੀਫ ਜਾਣਾ ਹੈ ਜਾਂ ਸਰਹੰਦ ਜਾਣਾ ਹੈ ਜਾਂ ਕਿਤੇ ਹੋਰ ਜਾਣਾ ਹੈ, ਤਾਂ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਦੇਖੋ, ਇੰਡੀਆ ਦੀ ਸੰਗਤ ਵਾਸਤੇ ਜੋ ਪਾਕਿਸਤਾਨੀ ਵੀਜ਼ਾ ਦਿਲ ਖੋਲ ਕੇ ਦਿੰਦੇ ਨੇ, ਤੁਸੀਂ ਵੇਖਿਆ ਗੁਰੂ ਨਾਨਕ ਪਾਤਸ਼ਾਹ ਦੇ ਦਿਹਾੜੇ ਤੇ ਤਿੰਨ ਹਜ਼ਾਰ ਤੋਂ ਉੱਪਰ ਸੰਗਤਾਂ ਆਉਂਦੀਆਂ ਨੇ, ਵਿਸਾਖੀ ਤੇ ਆਉਂਦੀਆਂ ਨੇ, ਹੋਰ ਫੈਸਟੀਵਲ ਤੇ ਆਉਂਦੀਆਂ ਨੇ। ਤਾਂ ਇਸ ਤਰ੍ਹਾਂ ਲੋੜ ਹੈ ਕਿ ਦੋਵੇਂ ਮੁਲਕਾਂ ਦੇ ਫੋਰਨ ਆਫਿਸ ਬੈਠ ਕੇ ਕਿ ਕਿਸ ਤਰੀਕੇ ਨਾਲ ਈਜ਼ੀ ਐਕਸੈਸ ਦਿੱਤੀ ਜਾਏ। ਇਸ ਵਕਤ ਦੁਨੀਆ ਤੇ ਗਲੋਬਲ ਵਿਲੇਜ ਹੈ।
ਹੂੰ
ਤੁਸੀਂ ਅੱਜ ਵੇਖੋ, ਅੱਜ ਅਮਰੀਕਾ ਦਾ ਆਪਣਾ ਆਪਣਾ ਕਨਸਟੀਟਿਊਸ਼ਨ ਹੈ, ਅਮਰੀਕਾ ਦਾ ਆਪਣਾ ਮੁਲਕ ਹੈ, ਕੈਨੇਡਾ ਦਾ ਆਪਣੀ ਕਨਸਟੀਟਿਊਸ਼ਨ, ਆਪਣਾ ਮੁਲਕ ਹੈ। ਉਹਨਾਂ ਦਾ ਬਾਰਡਰ ਬੜਾ ਈਜ਼ੀ ਹੈ, ਤੋ ਲੋਕ ਆਉਂਦੇ ਜਾਂਦੇ ਨੇ। ਯੂਰਪ ਨੇ ਤੁਹਾਡੇ ਸਾਹਮਣੇ ਸਾਰੇ ਬਾਰਡਰ ਖਤਮ ਕਰਦੇ। ਯੂਰਪ ਦੇ ਮੁਲਕਾਂ ਦੀ ਜਿਹੜੀ ਲੜਾਈ ਸੀ ਸੈਕੰਡ ਵਰਲਡ ਵਾਰ ਤੁਹਾਡੇ ਸਾਹਮਣੇ ਸੀ, ਅੱਜ ਉਹ ਯੂਰਪ ਇੱਕ ਹੋ ਗਿਆ। ਤੋ ਅਸੀਂ ਅਗਰ ਵਾਕਈ ਇਸ ਖਿੱਤੇ 'ਚ ਤਰੱਕੀ ਚਾਹੁੰਦੇ ਹਾਂ, ਫਿਰ ਪਾਕਿਸਤਾਨ ਦੀ ਹੋਂਦ ਨੂੰ ਐਕਸੈਪਟ ਕਰਨਾ ਚਾਹੀਦਾ ਹੈ। ਪਾਕਿਸਤਾਨ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਕ ਸੈਪਰੇਟ ਕੰਟਰੀ ਹੈ। ਪਾਕਿਸਤਾਨ ਦਾ ਇੱਕ ਆਪਣਾ ਆਈਨ ਹੈ। ਪਾਕਿਸਤਾਨ ਦੇ ਆਪਣੇ ਆਵਾਮ ਚਾਹੁੰਦੀ ਹੈ ਕਿ ਸਾਡੇ ਮੁਲਕ ਦੇ ਝੰਡੇ ਨੂੰ ਵੀ ਇੱਜ਼ਤ ਦਿੱਤੀ ਜਾਏ। ਤੇ ਇਸ ਵਾਸਤੇ ਜ਼ਰੂਰੀ ਹੈ ਕਿ ਜਦ ਤੁਸੀਂ ਗੁਆਂਢੀ ਦੇਸ਼ਾਂ ਨਾਲ ਆਪਣੇ ਹਾਲਾਤ ਬਿਹਤਰ ਕਰੋਗੇ ਤੇ ਸਰਟਨਲੀ ਨਾ ਸਿਰਫ ਤੁਹਾਡੇ ਮੁਲਕ 'ਚ ਤਰੱਕੀ ਆਏਗੀ, ਇਸ ਪੂਰੇ ਇਲਾਕੇ 'ਚ, ਪੂਰੇ ਜਿਹੜਾ ਕਿਸੇ ਦੌਰ ਸਬ ਕੰਟੀਨੈਂਟ ਸਬ ਕੰਟੀਨੈਂਟ ਤਰੱਕੀ ਆਏਗੀ। ਤਾਂ ਮੈਂ ਸਮਝਦਾ ਕਿ ਇਸ ਤੇ ਕੰਮ ਕਰਨ ਦੀ ਲੋੜ ਹੈ ਔਰ ਇਸ ਤੇ ਬਹੁਤ ਸਾਰੇ ਲੋਕਾਂ ਨੇ ਕੰਮ ਕੀਤਾ, ਬਟ ਇਸ ਕੰਮ ਨੂੰ ਅੱਗੇ ਵਧਾਉਣ ਦੀ ਲੋੜ ਹੈ।
ਜੀ ਅ- ਅਰੋੜਾ ਸਾਹਿਬ, ਜਿਸ ਸਮੇਂ ਆਪਾਂ ਗੱਲ ਕਰ ਰਹੇ ਹਾਂ, ਭਾਰਤ ਅੰਦਰ ਸਿੱਖ ਵੋਟਰ ਦੀ ਗਿਣਤੀ ਦਾ ਮਸਲਾ ਬੜਾ ਸੁਰਖੀਆਂ ਦੇ ਵਿੱਚ ਹੈ ਔਰ ਗੰਭੀਰਤਾ ਨਾਲ ਵੇਖਿਆ ਜਾ ਰਿਹਾ ਹੈ। ਗਿਆਰਾਂ ਦੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ ਅਠਵੰਜਾ ਲੱਖ ਸਿੱਖ ਵੋਟਰ ਸੀਗਾ, ਉਹ ਹੁਣ ਇਸ ਵੇਲੇ ਸਿਰਫ ਚੌਵੀ ਲੱਖ ਤੱਕ ਰਹਿ ਗਿਆ, ਤੇਈ ਲੱਖ ਉਨਾਨਵੇਂ ਹਜ਼ਾਰ। ਮੈਂ ਅੰਕੜਾ ਅ, ਤੁਹਾਡੇ ਜ਼ਰੀਏ ਅ, ਪਰਲੇ ਪਾਰ ਦਾ ਵੀ ਜਾਣਨਾ ਚਾਹੂੰਗਾ ਕਿ ਅ, ਕ- ਸਿੱਖਾਂ ਦੀ ਆਬਾਦੀ ਤੇ ਸਿੱਖ ਅ, ਵੋਟਰ ਦੀ ਆਬਾਦੀ ਕਿੰਨੀ ਹੈ?
ਅੱਛਾ ਭਾਈ ਸਾਹਿਬ ਜੀ, ਅਹ ਮੈਨੂੰ ਪਰੇਸ਼ਾਨੀ, ਮੈਂ ਦੋ ਹਜ਼ਾਰ ਚੌਦਾਂ ਚ ਅਹ ਆਇਆ ਸੀ, ਉਦੋਂ ਅਹ ਬਾਦਲ ਸਰਕਾਰ ਸੀ ਔਰ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ, ਉਹਨਾਂ ਦਾ ਗੁਰੂ ਨਾਨਕ ਪਾਤਸ਼ਾਹ ਉਹਨਾਂ ਆਪਣੇ ਚਰਨਾਂ ਕਮਲਾਂ ਚ ਨਿਵਾਸ ਬਖਸ਼ੇ, ਉੱਤੇ ਚਲਾਣਾ ਕਰ ਗਏ। ਲੇਕਿਨ ਸੁਖਬੀਰ ਬਾਦਲ ਜੀ ਨੇ ਉਦੋਂ ਐਨ ਆਰ ਆਈ ਸੰਮੇਲਨ ਕਰਵਾਇਆ ਸੀ ਔਰ ਮੈਨੂੰ ਇਨਵਾਈਟ ਕੀਤਾ ਸੀ। ਮੈਂ ਫੈਮਿਲੀ ਦੇ ਨਾਲ ਇੰਡੀਆ ਆਇਆ ਸਾਂ ਔਰ ਉਸ ਵਕਤ ਦੁਨੀਆ ਭਰ ਦਾ ਜਿਹੜਾ ਸਿੱਖ ਪਾਰਲੀਮੈਂਟੇਰੀਅਨ, ਚਾਹੇ ਉਹ ਕੈਨੇਡਾ ਜਾਂ ਜਿੱਥੇ ਜਿੱਥੇ ਵੀ ਸਨ, ਯੂਕੇ ਸਨ, ਯੂਰਪ ਸਨ, ਸਾਰੇ ਆਏ ਸਨ। ਔਰ ਮੈਂ ਉਦੋਂ ਵੀ ਇੱਕ ਗੱਲ ਅਹ, ਬੈਠ ਕੇ ਗੱਲ ਕੀਤੀ ਸੀ ਬਹੁਤ ਸਾਰੇ ਜਿਹੜੇ ਤੁਹਾਡੇ ਪੋਲੀਟੀਕਲ ਲੋਕ ਨੇ ਉਹਨਾਂ ਨਾਲ ਵੀ ਔਰ ਤੁਹਾਡੀ ਬਿਊਰੋਕ੍ਰੇਸੀ ਨਾਲ ਵੀ। ਮੈਂ ਕਿਹਾ ਮੈਨੂੰ ਇੱਕ ਡਰ ਹੈ ਕਿ ਜਿਸ ਤਰੀਕੇ ਨਾਲ ਸਿੱਖ ਘਟਦਾ ਜਾ ਰਿਹਾ ਹੈ ਇੰਡੀਅਨ ਪੰਜਾਬ ਵਿੱਚ, ਇਹ ਨਾ ਹੋਵੇ ਕਿ ਜਿੱਥੇ ਤੁਸੀਂ ਆਪਣੀ ਮੈਜੋਰਿਟੀ ਸ਼ੋਅ ਕਰਦੇ ਹੋ, ਕੱਲ੍ਹ ਨੂੰ ਤੁਸੀਂ ਮਾਈਨੋਰਿਟੀ ਚ ਆ ਜਾਓ।
ਹੂੰ
ਸੋ ਅੱਜ ਤੁਸੀਂ ਤੁਹਾਡੀ ਇਸ ਗੱਲ ਨੇ ਮੇਰੀ ਇਸ ਗੱਲ ਨੂੰ ਵਜ਼ਨ ਦੇ ਦਿੱਤਾ ਕਿ ਅਗਰ ਚੁਰੰਜਾ ਲੱਖ ਤੋਂ ਵੋਟ ਘਟ ਕੇ ਉਹ ਦੋ ਪੁਆਇੰਟ ਚਾਰ ਦੋ ਪੁਆਇੰਟ ਪੰਜ ਮਿਲੀਅਨ ਅਠਾਈ ਤੇ ਆ ਗਿਆ, ਤੇ it means ਕਿ ਗਿਣਤੀ ਘਟਾਈ।
ਹੁਣ ਇਸ ਹਕੀਕਤ ਦੇਖਣ ਦੀ ਲੋੜ ਹੈ ਕਿ ਵਾਕਈ ਗਿਣਤੀ ਘਟ ਰਹੀ ਹੈ, ਕਿ ਵਾਕਈ ਸਿੱਖ ਪੋਪੂਲੇਸ਼ਨ ਘਟ ਰਹੀ ਹੈ ਜਾਂ ਉਸ ਗਿਣਤੀ ਨੂੰ ਘਟਾਇਆ ਜਾ ਰਿਹਾ ਹੈ। ਤੇ ਇੱਕ ਬਹੁਤ ਵੱਡਾ ਸਵਾਲ ਹੈ।
ਨਹੀਂ, ਉਹਦੇ ਵਿੱਚ ਨਾ ਕਈ ਕਾਰਨ ਹੋ ਸਕਦੇ ਆ।
ਔਰ ਇਹ ਮੈਂ ਚਾਹਾਂਗਾ
ਜਿਹੜੀ ਅਸੀਂ ਇੱਕ ਇੰਟਰੋਸਪੈਕਸ਼ਨ ਕੀਤੀ ਸੀ, ਇੱਕ ਅਸੀਂ ਚਰਚਾ ਮੁਨੱਕਦ ਕੀਤੀ ਸੀ, ਉਹਦੇ ਵਿੱਚ ਇੱਕ ਗੱਲ ਇਹ ਹੈ ਕਿ ਜਿਹੜਾ ਸਿੱਖੀ ਦੇ ਆਸ਼ੇ ਦੇ ਉੱਤੇ ਖਰਾ ਉਤਰਦਾ ਹੋਵੇ, ਸਾਬਤ ਸੂਰਤ ਸਿੱਖ ਹੋਵੇ, ਮਤਲਬ ਉਹਦੀ ਵੀ ਕਮੀ ਸ਼ਾਇਦ ਆਈ ਹੋਏਗੀ। ਸਾਡੀ ਆਪਣੀਆਂ ਵੀ ਕੋਈ ਘਾਟਾਂ ਊਣਤਾਈਆਂ ਰਹੀਆਂ ਹੋਣਗੀਆਂ।
ਸੋ ਫਿਰ ਇਹ ਤਾਂ ਫਿਰ ਤਾਂ ਇਹ ਤਾਂ ਫਿਰ ਬੜਾ ਵੱਡਾ ਸਵਾਲ ਖੜਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਦੇਖਣ ਦੀ ਲੋੜ ਹੈ, ਉੱਥੇ ਦੇ ਸਿੱਖ ਆਗੂਆਂ ਨੂੰ ਵੀ ਦੇਖਣ ਦੀ ਲੋੜ ਹੈ, ਰਿਲੀਜੀਅਸ ਸਿੱਖ ਲੀਡਰਸ਼ਿਪ ਨੂੰ ਦੇਖਣ ਦੀ ਲੋੜ ਹੈ, ਪੋਲੀਟੀਕਲ ਲੀਡਰਸ਼ਿਪ ਨੂੰ ਦੇਖਣ ਦੀ ਲੋੜ ਹੈ। ਅਗਰ ਤੁਹਾਡਾ ਤੁਹਾਡੀ ਹੋਂਦ ਨੂੰ ਖਤਰਾ ਹੈ, ਅਗਰ ਤੁਹਾਡੀ ਦਸਤਾਰ ਨੂੰ ਖਤਰਾ ਹੈ, ਅਗਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਿੱਤੀ ਹੋਈ ਜਿਹੜੀ ਤੁਸੀਂ ਇੱਕ ਸੂਰਤ ਹੈ, ਸਾਬਤ ਸੂਰਤ ਰਹਿਣੇ ਨੂੰ ਅਗਰ ਉਸ ਨੂੰ ਖਤਰਾ ਹੈ, ਤੇ ਇਹ ਤਾਂ ਫਿਰ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੋ ਗਿਆ ਕਿ ਉਸ ਪੰਜਾਬ, ਜਿਸ ਪੰਜਾਬ ਤੇ ਕਦੀ ਸਿੱਖ ਮਾਣ ਕਰਦਾ ਸੀ, ਜਿਸ ਪੰਜਾਬ ਦੀ ਖਾਤਰ ਗੁਰੂ ਸਾਹਿਬ ਨੇ ਆਪਣੇ ਲਾਲ ਚਾਰੋਂ ਲਾਲ ਆਪਣੇ ਸ਼ਹੀਦ ਕਰਵਾ ਦਿੱਤੇ, ਮਹਾਰਾਜਾ ਰਣਜੀਤ ਸਿੰਘ ਨਾਲ ਜੋ ਹੋਇਆ, ਬੰਦਾ ਸਿੰਘ ਬਹਾਦਰ ਜੀ ਨਾਲ ਜੋ ਹੋਇਆ, ਔਰ ਫਿਰ ਜਿਹੜੇ ਵੱਡੇ ਵੱਡੇ ਯੋਧੇ ਸੂਰਮੇ ਹੋਏ, ਉਹਨਾਂ ਨੇ ਤੇ ਇਸ ਦਸਤਾਰ ਦੀ ਖਾਤਰ, ਇਸ ਮੋਹਰ ਦੀ ਖਾਤਰ ਆਪਣੇ ਸਿਰ ਲਵਾਤੇ। ਬਟ ਅੱਜ ਅਗਰ ਉਸ ਮੋਹਰ ਨੂੰ ਬੱਜ ਲੱਗ ਰਿਹਾ ਹੈ ਔਰ ਅਗਰ ਕੋਈ ਵੀ ਐਲੀਮੈਂਟ ਉਸ ਨੂੰ ਬੱਜ ਲਾ ਰਿਹਾ, ਤਾਂ ਫਿਰ ਤੇ ਸਾਰੀ ਲੀਡਰਸ਼ਿਪ ਨੂੰ ਸੋਚਣ ਦੀ ਲੋੜ ਹੈ। ਔਰ ਮੈਂ ਬੜੇ ਦਾਅਵੇ ਨਾਲ ਤੇ ਫਖਰ ਨਾਲ ਅਸੀਂ ਗੱਲ ਕਰਦੇ ਹਾਂ, ਦੁਨੀਆ ਦੇ ਵਿੱਚ ਪਾਕਿਸਤਾਨ ਉਹ ਵਾਹਦ ਕੰਟਰੀ ਹੈ ਜਿੱਥੇ ਤੁਹਾਨੂੰ ਸਿੱਖ ਸਾਬਤ ਸੂਰਤ ਮਿਲੇਗਾ। ਕੋਈ ਸਿੱਖ ਤੁਹਾਨੂੰ ਇੱਦਾਂ ਦਾ ਨਹੀਂ ਮਿਲੇਗਾ ਜਿਹਨੇ ਗੁਰੂ ਸਾਹਿਬ ਦੀ ਦਿੱਤੀ ਹੋਈ ਮੋਹਰ ਨੂੰ ਵੱਜ ਲਾਈ ਹੈ।
ਹੂੰ ਹੂੰ
ਔਰ ਸਾਡੇ ਮੁਸਲਮਾਨ ਵੀਰ ਨੂੰ ਤੁਸੀਂ ਅਗਰ ਕਿਸੇ ਨੂੰ ਮਿਲੋਗੇ ਤੇ ਅਗਰ ਕਿਸੇ ਸਿੱਖ ਨੇ ਇਸ ਮੋਹਰ ਨੂੰ ਵੱਜ ਲਾਇਆ ਤੇ ਉਹ ਉਹਨੂੰ ਪਸੰਦ ਨਹੀਂ ਕਰਦੇ। ਉਹ ਕਹਿੰਦੇ ਨੇ ਸਾਨੂੰ ਸਿੱਖ ਸੋਹਣਾ ਹੀ ਉਹ ਲੱਗਦਾ ਜਿਹਨੇ ਆਪਣੀ ਦਿੱਤੀ ਹੋਈ ਮੋਹਰ ਨੂੰ ਸੰਭਾਲਿਆ ਹੋਵੇ। ਤੇ ਇਹ ਪਾਕਿਸਤਾਨ ਨੂੰ ਮਾਣ ਹਾਸਲ ਹੈ। ਅਸੀਂ ਗਿਣਤੀ 'ਚ ਬਹੁਤ ਘੱਟ ਆ। ਅਸੀਂ ਪਾਕਿਸਤਾਨ ਦੇ ਵਿੱਚ ਸਾਡੀ ਗਿਣਤੀ ਤੁਸੀਂ ਪੁੱਛ ਰਹੇ ਹੋ, ਸ਼ਾਇਦ ਇਹ ਆਫੀਸ਼ੀਅਲ ਫਿਗਰ ਵੀਹ ਤੋਂ ਪੱਚੀ ਹਜ਼ਾਰ ਤੋਂ ਉੱਪਰ ਨਹੀਂ ਹੋਏਗੀ।
ਹੂੰ
ਮੈਂ ਇਸਲਾਮਾਬਾਦ ਦੇ ਵਿੱਚ ਮੇਰਾ ਸਿਰਫ ਇੱਕ ਪਰਿਵਾਰ ਹੈ, ਬਾਕੀ ਇਸਲਾਮਾਬਾਦ ਦੇ ਵਿੱਚ ਤੁਹਾਨੂੰ ਸਿੱਖ ਕੋਈ ਨਜ਼ਰ ਨਹੀਂ ਆਏਗਾ ਕੋਈ ਪਰਿਵਾਰ। ਲੇਕਿਨ ਜਿੱਥੇ ਜਾਂਦੇ ਆ ਲੋਕ ਬੜੀ ਇੱਜ਼ਤ ਦੇ ਨਾਲ, ਮਾਣ ਦੇ ਨਾਲ ਮਿਲਦੇ ਨੇ। ਹੁਣ ਮੈਂ ਜਿੱਥੇ ਮੈਂ ਬੈਠਾ, ਇਹ ਤੁਹਾਡਾ ਪ੍ਰੋਗਰਾਮ ਕਰਨ ਵਾਸਤੇ ਮੈਂ ਆਇਆ ਸੀ ਬਾਹਰ ਘੁੰਮਣ ਵਾਸਤੇ, ਮੈਂ ਸ਼ਾਪ ਤੇ ਆਣ ਕੇ ਬੈਠ ਗਿਆ। ਉਹ ਸ਼ਾਪ ਵਾਲੇ ਨੇ ਮੈਨੂੰ ਜਗ੍ਹਾ ਵੀ ਦਿੱਤੀ, ਮੈਨੂੰ ਵਾਈਫਾਈ ਵੀ ਦਿੱਤਾ, ਮੈਨੂੰ ਬਿਠਾ ਕੇ ਚਾਹ ਵੀ ਪਿਲਾਈ ਔਰ ਮੈਨੂੰ ਪੂਰੀ ਰਿਸਪੈਕਟ ਵੀ ਦਿੱਤੀ। ਉਹ ਮੈਨੂੰ ਨਹੀਂ ਦਿੱਤੀ, ਉਹਨੇ ਗੁਰੂ ਸਾਹਿਬ ਦੀ ਇਸ ਜਿਹੜੀ ਨਿਸ਼ਾਨੀ ਹੈ, ਮੋਹਰ ਜਿਹੜੀ ਦਿੱਤੀ ਗੁਰੂ ਸਾਹਿਬ ਉਸ ਉਸ ਨੂੰ ਦਿੱਤੀ। ਸੋ ਪਾਕਿਸਤਾਨ ਦੇ ਤੁਸੀਂ ਜਿਸ ਵੀ ਇਲਾਕੇ 'ਚ ਜਾਂਦੇ ਹੋ, ਲੋਕ ਇੱਜ਼ਤ ਕਰਦੇ ਨੇ। ਤੇ ਜਿਹੜਾ ਤੁਹਾਡਾ ਸਵਾਲ ਹੈ, ਇਸ ਵਕਤ ਫਿਰ ਸਵਾਲ ਬਣਦਾ ਹੈ ਕਿ ਅਗਰ ਇੰਡੀਆ ਦੇ ਵਿੱਚ ਇਹ ਸਿੱਖ ਜਿਹੜਾ ਇਸ ਟਾਈਮ ਉਹ ਉਹ ਉਹਦਾ ਵੋਟ ਘੱਟ ਰਿਹਾ ਹੈ, ਤਾਂ ਉੱਥੇ ਦੀ ਸਿੱਖ ਲੀਡਰਸ਼ਿਪ ਨੂੰ ਦੇਖਣ ਦੀ ਲੋੜ ਹੈ ਔਰ ਸਿੱਖ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਦੀ ਲੋੜ ਹੈ। ਔਰ ਅਸੀਂ ਇਸ ਤੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਪਾਕਿਸਤਾਨ ਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਦੁਨੀਆ ਭਰ ਦੇ ਜਿਹੜੇ ਸਾਡੇ ਸਿੱਖ ਬੱਚੇ ਨੇ ਉਹ ਰਿਸਰਚ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਪਾਕਿਸਤਾਨ ਬੁਲਾਵਾਂਗੇ। ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਆਪਣੀ ਰਿਸਰਚ ਕਰਨ, ਅਸੀਂ ਉਹਨਾਂ ਨੂੰ ਆਪਣੇ ਸਿੱਖ ਵਿਰਸੇ ਦੇ ਨਾਲ ਜੋੜਾਂਗੇ ਤਾਂ ਜੇ ਪਾਕਿਸਤਾਨ ਦੇ ਵਿੱਚ ਜਿਹੜਾ ਸਾਡਾ ਸਿੱਖ ਵਿਰਸਾ ਹੈ ਉਸ ਨੂੰ ਪ੍ਰੀਜ਼ਰਵ ਔਰ ਉਹਨੂੰ ਕੰਜ਼ਰਵ ਕਰ ਸਕੀਏ।
ਜੀ ਬੜਾ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਇਸ ਗੰਭੀਰ ਚਰਚਾ ਦੇ ਵਿੱਚ ਕਈ ਗੱਲਾਂ ਆਈਆਂ ਔਰ ਉਮੀਦ ਕਰਦੇ ਹਾਂ, ਤਵੱਕੋ ਕਰਦੇ ਹਾਂ ਕਿ ਦੁਨੀਆ ਭਰ ਦੇ ਵਿੱਚ ਬੈਠੇ ਜਿਹੜੇ ਸਿੱਖ ਬੁੱਧੀਜੀਵੀ ਨੇ, ਸਿੱਖ ਲੀਡਰ ਨੇ, ਅਗਵਾਈਕਾਰ ਨੇ, ਉਹ ਸਿੱਖਾਂ ਦੀ ਇੱਕ ਉਸਾਰੂ ਸੁਚਾਰੂ ਤਰੀਕੇ ਦੇ ਨਾਲ ਲੀਡਰਸ਼ਿਪ ਕਰਦੇ ਹੋਏ ਉਹਨਾਂ ਨੂੰ ਯੂਨਾਈਟ ਕਰਨ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਦੇ ਤਹਿਤ ਜਿਹੜੇ ਆ ਉਹ ਸਾਰਥਕ ਰੂਪ ਦੇ ਵਿੱਚ ਸਫਲ ਹੋ ਸਕਣਗੇ, ਤਾਂ ਜੋ ਕਿ ਇੱਕ ਜਿਹੜਾ ਰੁਤਬਾ ਪੂਰੀ ਦੁਨੀਆ ਦੇ ਵਿੱਚ ਅਸੀਂ ਦੇਖਿਆ ਹੈ ਉਸ ਨੂੰ ਮੁੜ ਤੋਂ ਬਹਾਲ ਹੁੰਦਾ ਆਪਣੀ ਅੱਖਾਂ ਦੇ ਸਾਹਮਣੇ ਵੇਖ ਸਕੀਏ। ਤੁਹਾਡਾ ਬਹੁਤ ਸ਼ੁਕਰੀਆ, ਮੈਂ ਮਸ਼ਕੂਰ ਹਾਂ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਸਵਾਲਾਂ ਦੇ ਜਵਾਬ ਵੀ ਦਿੱਤੇ, ਸੰਸੇ ਪ੍ਰਗਟਾਏ। ਧੰਨਵਾਦ, ਸਤਿ ਸ੍ਰੀ ਅਕਾਲ ਜੀ। ਸੋ ਇਹ ਸਨ ਰਮੇਸ਼ ਸਿੰਘ ਅਰੋੜਾ, ਜਿਹੜੇ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਬਣੇ, ਜਿਨ੍ਹਾਂ ਨੇ ਦੱਸਿਆ ਕਿ ਤਮਾਮ ਮੁਸ਼ਕਲਾਂ ਚੁਣੌਤੀਆਂ ਦਰਪੇਸ਼ ਜਿਨ੍ਹਾਂ ਦੇ ਉੱਤੇ ਜਿਹੜੇ ਮਸਲੇ ਮਸਾਇਲ ਹੱਲ ਕਰਨ ਦੇ ਲਈ ਉਹ ਲਗਾਤਾਰ ਯਤਨਸ਼ੀਲ ਵੀ ਨੇ, ਅੱਗੇ ਵੀ ਕਰਦੇ ਰਹਿਣਗੇ। ਔਰ ਵਧਾਈ ਬੀਬੀ ਸਤਵੰਤ ਕੌਰ ਹੋਰਾਂ ਨੂੰ, ਜਿਹੜੀ ਕਿ ਪਹਿਲੀ ਦਫਾ ਜਨਰਲ ਸਕੱਤਰ ਬਣੇ ਹੈ। ਜਿਵੇਂ ਸੂਬੇ ਦੇ ਪੰਜਾਬ ਦੀ ਪਹਿਲੀ ਦਫਾ ਇੱਕ ਔਰਤ ਜਿਹੜੀ ਹੈ ਮਰੀਅਮ ਨਵਾਜ਼ ਮੁੱਖ ਮੰਤਰੀ ਬਣੀ ਹੈ, ਉਵੇਂ ਹੀ P S G P C ਦੇ ਵਿੱਚ ਵੀ ਇੱਕ ਔਰਤ ਨੂੰ ਜਗ੍ਹਾ ਸਥਾਨ ਮਿਲਣਾ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੈ। ਉਮੀਦ ਕਰਦੇ ਹਾਂ ਗੱਲਬਾਤ ਚੰਗੀ ਲੱਗੀ ਹੋਏਗੀ। ਕੋਈ ਸੁਝਾਅ, ਕੋਈ ਨੁਕਤੇ ਜਾਂ ਕੋਈ ਸਵਾਲ ਜ਼ਰੂਰ ਸਾਂਝੇ ਕਰਿਓ। ਨਵਜੋਤ ਸਿੰਘ ਧਾਲੀਵਾਲ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।